ਕੁੜੀ ਮੁੰਡੇ ਨੂੰ ਇੰਸਟਾਗ੍ਰਾਮ ਤੇ ਇੱਕ ਦੂਜੇ ਨਾਲ ਪਿਆਰ ਹੋ ਜਾਂਦਾ, ਇੱਕ ਦੂਜੇ ਨੂੰ ਚਾਹੁੰਦੇ ਆ। ਉਸ ਤੋਂ ਬਾਅਦ ਕੁੜੀ ਕਹਿੰਦੀ ਹੈ ਕਿ ਆਪਾਂ ਵਿਆਹ ਕਰਾ ਲਈਏ। ਉਹਨਾਂ ਦੀ ਆਪਸ ਵਿੱਚ ਦੋਨਾਂ ਦੀ ਕੋਰਟ ਮੈਰਿਜ ਹੁੰਦੀ ਹੈ। ਕੋਰਟ ਮੈਰਿਜ ਤੋਂ ਬਾਅਦ ਕੁੜੀ ਘਰੇ ਆ ਜਾਂਦੀ ਹੈ। ਕੀ ਕਹਾਣੀ ਹੈ, ਕੀ ਗੱਲਬਾਤ ਹੈ? ਅੱਜ ਸਾਡੇ ਨਾਲ ਪਰਿਵਾਰ ਹੈ, ਇਹਨਾਂ ਤੋਂ ਪੁੱਛਾਂਗੇ ਕੀ ਗੱਲਬਾਤ ਹੈ। ਜਿਹੜੇ ਮੁੰਡੇ ਦੀ ਮੈਰਿਜ ਹੋਈ ਹੁੰਦੀ ਹੈ, ਇਹ ਮੁੰਡਾ ਜੇ ਕੁੜੀ ਮੁੰਡੇ ਨੂੰ ਆਪਸ ਵਿੱਚ ਇਹ ਮਿਲਦੇ ਆ, ਕੀ ਗੱਲਬਾਤ ਕੀ ਹੈ? ਤੁਸੀਂ ਮਿਲੇ ਕਿਵੇਂ? ਪਹਿਲਾਂ ਤਾਂ ਇਹ ਕਹਾਣੀ ਦੱਸੋ, ਜਦੋਂ ਇੰਸਟਾਗ੍ਰਾਮ ਤੇ ਤੁਸੀਂ ਇੱਕ ਦੂਜੇ ਨੂੰ ਮਿਲਦੇ ਹੋ, ਉਹ ਕਿਵੇਂ ਮਿਲੇ? ਸਟਾਰਟਿੰਗ ਦੱਸੋ ਪਹਿਲਾਂ।
ਇੰਸਟਾਗ੍ਰਾਮ 'ਤੇ ਮਿਲੇ ਸੀ ਜੀ, ਗੱਲਬਾਤ ਹੋਈ ਸਾਡੀ ਜੀ। ਅਤੇ ਉਹਦੇ ਫਾਦਰ ਸਾਹਿਬ ਉਹਨੂੰ ਮਤਲਬ ਟੋਰਚਰ ਕਰਦੇ ਰਹਿੰਦੇ ਸੀ ਕਿ ਹੈ ਨਾ ਮਾਰ ਦੇਣਾ ਇੱਦਾਂ ਉੱਦਾਂ। ਅਤੇ ਫਿਰ ਉਹ ਕਹਿੰਦੀ ਚੱਲ ਮੈਂ ਆਉਣਾ, ਮੈਂ ਕਿਹਾ ਨਹੀਂ ਹਜੇ ਰਹਿਣ ਦੇ। ਅਤੇ ਉਹ ਫਿਰ ਆਪਣੇ ਆਪ ਹੀ ਆ ਗਈ, ਚਲੀ ਆਈ ਇੱਥੇ ਫਰੀਦਕੋਟ ਆ ਗਈ। ਅਤੇ ਫਿਰ ਮੈਂ ਵੀ ਚਲਾ ਗਿਆ ਇੱਦਾਂ। ਅਤੇ ਇੱਦਾਂ ਫਿਰ ਕੋਰਟ ਮੈਰਿਜ ਕਰਵਾ ਲਈ ਜੀ ਫਰੀਦਕੋਟ ਜਾ ਕੇ। ਅਤੇ ਉਸ ਤੋਂ ਬਾਅਦ ਉਹਨਾਂ ਦੇ ਘਰ ਦੇ ਇੱਦਾਂ ਆਏ, ਪਹਿਲਾਂ ਦੇ ਆਪਣਾ ਅਸੀਂ ਆਏ ਹਾਂ ਅਤੇ ਵਰਤਣ ਲੱਗ ਗਏ ਹੈਗੇ ਆ। ਅਤੇ ਬਾਅਦ 'ਚ ਸਾਨੂੰ ਕਹਿੰਦੇ ਤੁਸੀਂ ਆਓ, ਅਸੀਂ ਵੀ ਚਲੇ ਗਏ ਹਾਂ। ਅਤੇ ਉੱਥੇ ਜਾ ਕੇ ਬਾਅਦ 'ਚ ਕਹਿਣ ਲੱਗ ਗਏ ਕਿ ਕੁੜੀ ਅਸੀਂ ਰੱਖਣੀ ਆ, 4 ਦਿਨ ਬਾਅਦ ਅਸੀਂ ਛੱਡ ਜਾਂਗੇ ਆਪੇ। ਅਤੇ ਬਾਅਦ 'ਚ ਛੱਡ ਆਏ ਅਸੀਂ ਅਤੇ ਬਾਅਦ 'ਚ ਮੇਰੇ ਨਾਲ ਗੱਲਬਾਤ ਕਰਾਉਣੀ ਬੰਦ ਕਰਤੀ ਉਹਨਾਂ ਨੇ, ਗੱਲਬਾਤ ਵੀ ਨਹੀਂ ਕਰਵਾਉਂਦੇ ਸੀ। ਅਤੇ ਬਾਅਦ 'ਚ ਧਮਕੀਆਂ ਦੇਣ ਲੱਗ ਗਏ ਕਿ ਹਾਂ ਕੁੜੀ ਨਹੀਂ ਮੰਨਦੀ, ਕੁੜੀ ਨਹੀਂ ਆਉਣਾ ਚਾਹੁੰਦੀ, ਇੱਦਾਂ ਉੱਦਾਂ, ਬਸ ਆਹ ਗੱਲਬਾਤ ਹੋਈ ਹੈ।
ਜੀ, ਜਦੋਂ ਤੁਸੀਂ ਇੰਸਟਾਗ੍ਰਾਮ ਤੇ ਮਿਲਦੇ ਹੋ, ਕੁੜੀ ਕਹਿੰਦੀ ਹੈ ਵੀ ਮੈਂ ਤੁਹਾਡੇ ਨਾਲ ਵਿਆਹ ਕਰਾਉਣਾ ਚਾਹੁੰਦੀ ਹਾਂ।
ਹਾਂਜੀ।
ਤੁਸੀਂ ਆਖਿਆ ਵੀ ਆਪਾਂ ਕੋਰਟ ਮੈਰਿਜ ਕਰਾ ਲੈਂਦੇ ਹਾਂ, ਤੁਸੀਂ ਆਖਿਆ ਤੇ ਕੁੜੀ ਨੇ ਆਖਿਆ ਤੁਹਾਨੂੰ?
ਕੁੜੀ ਨੇ ਕਿਹਾ ਸੀ ਜੀ ਮੈਰਿਜ। ਹਾਂਜੀ।
ਕੋਰਟ ਮੈਰਿਜ ਤੁਸੀਂ ਕਰਾ ਲਈ ਫਿਰ ਦੋਨਾਂ ਨੇ?
ਹਾਂਜੀ, ਕੋਰਟ ਮੈਰਿਜ ਕਰਵਾ ਲਈ।
ਪੂਰੇ ਪੇਪਰ ਜਿਹੜੇ ਪ੍ਰੋਪਰ ਆਪਾਂ ਨੂੰ ਤਿਆਰ ਕਰਨੇ ਹੁੰਦੇ ਆ, ਉਹ ਸਾਰੇ ਤੁਹਾਡੇ ਹੈਗੇ ਆ?
ਹਾਂਜੀ, ਸਾਡੇ।
ਜਿਵੇਂ ਆਨੰਦ ਕਾਰਜ ਹੋਏ ਹੋਏ ਤੁਹਾਡੇ?
ਹਾਂਜੀ।
ਉਹ ਦਿਖਾਇਓ ਸਰਟੀਫਿਕੇਟ, ਕਿੱਥੇ ਆਨੰਦ ਕਾਰਜ ਆ ਤੁਹਾਡਾ? ਅੱਛਾ, ਉਸ ਤੋਂ ਬਾਅਦ ਫਿਰ ਉਹ ਲੜਕੀ ਤੁਹਾਡੇ ਘਰੇ ਆ ਜਾਂਦੀ ਹੈ?
ਘਰੇ ਆ ਜਾਂਦੀ ਹੈ ਜੀ, ਹਾਂਜੀ। ਵਧੀਆ ਰਹਿੰਦੇ ਆ ਜੀ, ਸਾਰਾ ਕੁਛ ਸਹੀ ਹੁੰਦਾ ਜੀ। ਕੁੜੀ ਵੀ ਵਧੀਆ ਖੁਸ਼ ਹੁੰਦੀ ਹੈ ਜੀ ਅਤੇ ਆਪਣਾ ਉਹਨਾਂ ਦੇ ਘਰ ਦੀ ਉਹ ਕਰਦੇ ਆ ਜੀ, ਧਮਕਾਉਂਦੇ ਆ ਉਹਨੂੰ ਸ਼ਾਇਦ। ਅਤੇ ਮੇਰੀ ਗੱਲਬਾਤ ਵੀ ਨਹੀਂ ਕਰਵਾ ਰਹੇ, ਮੈਨੂੰ ਤਾਂ ਇਹ ਵੀ ਨਹੀਂ ਪਤਾ ਉਹ ਹੈਗੀ ਵੀ ਆ ਕਿ ਨਹੀਂ।
ਜੀ, ਕੈਮਰਾ ਮੈਨੂੰ ਕਹਿੰਦਾ ਇੱਕ ਵਾਰੀ ਨਾ ਜ਼ੂਮ ਕਰਕੇ ਦਿਖਾ ਦੇ ਇਹਨਾਂ ਮੁੰਡੇ ਨੂੰ, ਜਦੋਂ ਉੱਥੇ ਇਕੱਠੇ ਹੁੰਦੇ ਆ ਤੇ ਇਹਨਾਂ ਦਾ ਆਨੰਦ ਕਾਰਜ ਹੁੰਦਾ ਆ, ਸਰਟੀਫਿਕੇਟ ਆ ਆਨੰਦ ਕਾਰਜ ਦਾ। ਉਸ ਤੋਂ ਬਾਅਦ ਇਹਨਾਂ ਦਾ ਸ਼ਗਨ ਪੈਂਦਾ, ਕੁੜੀ ਮੁੰਡੇ ਦੇ ਜਿਹੜੇ ਮੰਮੀ ਡੈਡੀ ਆ ਉਹ ਵੀ ਖੜੇ ਆ, ਇਹਨਾਂ ਦਾ ਪਰਿਵਾਰ ਵੀ ਜਾਂਦਾ, ਸਾਰਾ ਪ੍ਰੋਪਰ ਜਿਵੇਂ ਆਪਣੇ ਵਿਆਹ ਦੀਆਂ ਰਸਮਾਂ ਹੁੰਦੀਆਂ ਉਸ ਤਰ੍ਹਾਂ ਪੂਰੀਆਂ ਰਸਮਾਂ ਚੱਲੀਆਂ। ਉਸ ਤੋਂ ਬਾਅਦ ਕੁੜੀ ਘਰੇ ਆ ਜਾਂਦੀ ਹੈ ਤੁਹਾਡੀ, ਸਹਿਮਤੀ ਹੋ ਜਾਂਦੀ ਹੈ ਪਰਿਵਾਰ ਨਾਲ?
ਹਾਂਜੀ ਹਾਂਜੀ।
ਤੁਹਾਡੀ ਸਹਿਮਤੀ ਹੋ ਗਈ?
ਹਾਂਜੀ।
ਜਦੋਂ ਤੁਹਾਡੀ ਕੋਰਟ ਮੈਰਿਜ ਹੋਈ, ਤੁਹਾਡੀ ਸਹਿਮਤੀ ਹੋ ਗਈ, ਸਹਿਮਤੀ ਤੋਂ ਬਾਅਦ ਤੁਸੀਂ ਘਰੇ ਲਿਆਂਦੀ ਕੁੜੀ?
ਹਾਂਜੀ।
ਕਿੰਨਾ ਚਿਰ ਕੁੜੀ ਘਰੇ ਰਹੀ ਤੁਹਾਡੇ?
ਮਹੀਨਾ ਰਹੀ ਹੈ ਜੀ।
ਮਹੀਨਾ ਰਹੀ।
ਹਾਂਜੀ।
ਉਸ ਤੋਂ ਬਾਅਦ ਫਿਰ ਕੀ ਕਹਿੰਦਾ ਪਰ ਉਹਦਾ ਮੰਮੀ ਡੈਡੀ ਵੀ ਤੁਹਾਡੇ ਘਰੇ ਆ ਗਿਆ?
ਹਾਂਜੀ, ਉਹਨਾਂ ਦੇ ਪਰਿਵਾਰ ਆਇਆ ਸੀ ਜੀ ਇੱਥੇ।
ਤੁਹਾਡੇ ਘਰੇ ਆਇਆ?
ਹਾਂਜੀ।
ਜੀ, ਫਿਰ ਬਹਿ ਕੇ ਗੱਲਬਾਤ ਕੀ ਹੁੰਦੀ ਹੈ ਤੁਹਾਡੀ?
ਬਹਿ ਕੇ ਕੁਛ ਨਹੀਂ ਜੀ, ਬਸ ਉਹ ਆਂਦੇ ਪਹਿਲਾਂ ਤਾਂ ਕਹਿੰਦੇ ਸੀ ਲੈ ਕੇ ਜਾਣਾ, ਉਦੋਂ ਤਾਂ ਅਸੀਂ ਭੇਜੀ ਹੋਈ ਨਹੀਂ ਗੀ। ਅਤੇ ਫਿਰ ਆਂਦੇ ਚੱਲ ਤੁਸੀਂ ਆ ਜਿਓ ਇੱਦਾਂ, ਫਿਰ ਅਸੀਂ ਚਲੇ ਗਏ ਸੀ।
ਬਸ ਬਾਕੀ ਉਹੀ ਹੋਇਆ ਜੀ, ਤੁਹਾਨੂੰ ਪਹਿਲਾਂ ਦੱਸਿਆ ਸੀਗਾ ਅਤੇ ਇੱਦਾਂ ਉਹਨਾਂ ਨੇ ਰੱਖ ਲਈ ਕੁੜੀ ਜੀ।
ਜੀ, ਜਿਹੜਾ ਕੁੜੀ ਦਾ ਮੰਮੀ ਡੈਡੀ ਆਉਂਦੇ ਆ, ਉਹ ਤੁਹਾਡੇ ਕੋਲ ਇੱਕ ਰਾਤ ਰਹੇ ਆ ਜਾਂ ਇੱਕ ਦਿਨ ਚ ਉਦੋਂ ਹੀ ਚਲੇ?
ਨਹੀਂ, ਸ਼ਾਮ ਨੂੰ ਚਲੇ ਗਏ ਸੀ ਜੀ।
ਸ਼ਾਮ ਨੂੰ ਚਲੇ ਗਏ?
ਹਾਂਜੀ।
ਉਸ ਤੋਂ ਬਾਅਦ ਤੁਸੀਂ ਵੀ ਉਹਨਾਂ ਦੇ ਪਿੰਡ ਗਏ ਆ?
ਹਾਂਜੀ, ਅਸੀਂ ਗਏ।
ਜਦੋਂ ਕੁੜੀ ਨੂੰ ਉਹ ਨਾਲ ਲੈ ਜਾਂਦੇ ਆ, ਨਾਲ ਲੈ ਗਏ ਸੀ?
ਨਹੀਂ, ਲੈ ਕੇ ਨਹੀਂ ਗਏ।
ਉਸ ਤੋਂ ਬਾਅਦ ਤੁਸੀਂ ਲੈ ਗਏ?
ਅਸੀਂ ਗਏ ਹਾਂ ਜੀ, ਹਾਂਜੀ। ਸਾਨੂੰ
ਕਿੰਨੇ ਚਿਰ ਬਾਅਦ ਤੁਸੀਂ ਚਲੇ ਗਏ? ਜਦੋਂ ਮੰਮੀ ਡੈਡੀ ਆਉਂਦੇ ਆ, ਉਸ ਤੋਂ ਬਾਅਦ ਕਿੰਨੇ ਦਿਨ ਬਾਅਦ ਚਲੇ ਗਏ?
4-5 ਦਿਨਾਂ ਬਾਅਦ ਗਏ ਹਾਂ ਜੀ।
ਹਫ਼ਤੇ ਤੋਂ ਗਏ? ਹਫ਼ਤੇ ਤੋਂ ਚਲੇ ਗਏ ਤੁਸੀਂ ਉੱਥੇ?
ਹਾਂਜੀ।
ਉੱਥੇ ਫਿਰ ਤੁਸੀਂ ਗਏ ਪ੍ਰੋਪਰ। ਭੈਣ ਜੀ, ਤੁਸੀਂ ਦੱਸੋ, ਆ ਜਾਓ, ਤੁਸੀਂ ਮੈਂਬਰ ਹੋ, ਪੰਚਾਇਤ ਮੈਂਬਰ ਆ ਭੈਣ ਸਾਡੀ, ਇਹ ਪੂਰੀ ਗੱਲਬਾਤ ਦੱਸੋ, ਮੁੰਡਾ ਥੋੜਾ ਜਿਹਾ ਉਲਝਦਾ ਹੈ।
ਹਾਂਜੀ ਜੀ, ਪਹਿਲਾਂ ਉਹ ਆਏ ਵੀ ਆ ਇੱਥੇ ਜੀ, ਉਹ ਕਹਿੰਦੇ ਵੀ ਅਸੀਂ ਤੁਹਾਨੂੰ ਬੇਟੀ ਨੂੰ ਮਿਲਣ ਵਾਸਤੇ ਆਉਣਾ ਜੀ। ਅਸੀਂ ਬੁਲਾ ਲਿਆ ਵੀ ਚੱਲ ਕੋਈ ਨਹੀਂ, ਰਜਾਮੰਦੀ ਹੈਗੀ ਆ, ਵੀ ਚੱਲ ਕੋਈ ਨਹੀਂ, ਬੱਚੇ ਮਿਲਦੇ ਵਰਤਦੇ ਵਧੀਆ ਲੱਗਣਗੇ, ਨਾਲੇ ਮਾਪੇ ਇਹਨਾਂ ਦੇ ਵਧੀਆ।
ਪਹਿਲਾਂ ਇਹਨਾਂ ਦੇ ਫੋਨ ਤੇ ਆਇਆ ਸੀ।
ਫੋਨ ਵੀ ਸਾਡੇ ਤੇ ਹੀ ਆਉਂਦਾ ਹੁੰਦਾ ਸੀਗਾ ਜੀ, ਅਸੀਂ ਇੱਥੇ ਗੱਲ ਕਰਵਾ ਕੇ ਜਾਂਦੇ ਸੀ, ਸਾਨੂੰ ਹੀ ਉਹਨਾਂ ਨੇ ਵਿਚੋਲੇ ਮੰਨ ਲਿਆ ਸੀਗਾ ਜੀ। ਉਸ ਤੋਂ ਬਾਅਦ 'ਚ ਚਲੋ ਉਹ ਆਏ ਇੱਥੇ ਤੇ ਇੱਥੇ ਵੀ ਵਧੀਆ ਸਾਡੇ ਨਾਲ ਹੱਸਦੇ ਖੇਡਦੇ ਗਏ, ਆਏ ਨਹੀਂ ਕੋਈ ਉਹ ਗੁੱਸੇ ਦੇ ਵਿੱਚ ਗਏ ਆ ਜੀ, ਨਾ ਹੀ ਗੁੱਸੇ ਦੇ ਵਿੱਚ ਉਹ ਆਏ ਸੀਗੇ। ਅਸੀਂ ਵਧੀਆ ਰੋਟੀ ਟੁੱਕ ਬਣਾ ਕੇ ਉਹਨਾਂ ਨੂੰ ਖਵਾਇਆ, ਵਧੀਆ ਹੱਸਦੇ ਖੇਡਦੇ ਚਲੇ ਗਏ। ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਕਹਿੰਦੇ ਵੀ ਕੁੜੀ ਲੈ ਕੇ ਜਾਣੀ ਆ। ਅਸੀਂ ਕਿਹਾ ਵੀ ਕੁੜੀ ਅਸੀਂ ਹਜੇ ਭੇਜਣੀ ਨਹੀਂ ਗੀ ਤੇ ਵੀ ਕੋਈ ਨਹੀਂ, ਵੀ ਸਾਡੇ ਪ੍ਰੋਗਰਾਮ ਜਦੋਂ ਖਤਮ ਹੋ ਗਿਆ ਅਸੀਂ ਉਦੋਂ ਕੁੜੀ ਭੇਜਾਂਗੇ। ਉਹ ਕਹਿੰਦੇ ਵੀ ਨਹੀਂ, ਅਖੇ ਅਸੀਂ ਲੈ ਕੇ ਹੀ ਜਾਣੀ ਆ। ਮੈਂ ਕਿਹਾ ਵੀ ਨਹੀਂ, ਸਾਡੀ ਮਿੰਨਤ ਆ ਵੀ ਅੱਜ ਅਸੀਂ ਕੁੜੀ ਨਹੀਂ ਘੱਲ ਸਕਦੇਗੇ, ਤੁਸੀਂ ਸਾਨੂੰ ਟਾਈਮ ਦਿਓ, ਅਸੀਂ ਉੱਥੇ ਆ ਜਾਂਗੇ। ਫਿਰ ਉਹਨਾਂ ਨੇ ਜੀ, ਉਹ ਕਹਿੰਦੇ ਵੀ ਚੱਲ ਕੋਈ ਨਹੀਂ, ਤੁਸੀਂ ਬੁੱਧਵਾਰ ਨੂੰ ਆਇਓ ਜੀ, ਅਸੀਂ ਬੁੱਧਵਾਰ ਦਾ ਪ੍ਰੋਗਰਾਮ ਰੱਖ ਲਾਂਗੇ। ਚਲੋ ਅਸੀਂ ਕਿਹਾ ਵੀ ਚੱਲ ਕੋਈ ਨਹੀਂ, ਬੁੱਧਵਾਰ ਨੂੰ ਆ ਜਾਓ। ਜਿੱਦੇ ਬੁੱਧਵਾਰ ਸੀਗਾ ਉਹਦੇ ਉਹ ਬੇਟਾ ਮੰਨਦਾ ਨਹੀਂ ਸੀ, ਕਹਿੰਦਾ ਮੈਂ ਨਹੀਂ ਜਾਣਾ ਗਾ, ਵੀ ਜੇ ਤੁਸੀਂ ਜਾਣਾ ਤਾਂ ਚਲੇ ਜਾਓ। ਅਸੀਂ ਕਿਹਾ ਵੀ ਚੱਲ ਕੋਈ ਨਹੀਂ, ਵੀ ਜਦੋਂ ਅਗਲੇ ਹੀ ਆ ਗਏ ਨੀਵੇਂ ਹੋ ਕੇ ਤੇ ਵੀ ਚੱਲ ਤੂੰ ਚੱਲ ਵੜ ਸਾਡੇ ਨਾਲ, ਵੀ ਚੱਲ ਤੁਹਾਡਾ ਮਿਲਣ ਵਰਤਨ ਚ ਹੋ ਹੀ ਜਾਊਗਾ। ਫਿਰ ਚਲੋ ਅਸੀਂ ਚਲੇ ਗਏ ਆ ਜੀ। ਉਹਨਾਂ ਦਾ ਸਾਰਾ ਪਰਿਵਾਰ ਮੈਨੂੰ ਬੁਲਾਇਆ ਉਹਨਾਂ ਨੇ, ਬੁਲਾ ਕੇ ਉਹ ਕਹਿੰਦੇ ਵੀ ਭੈਣ ਜੀ ਵੀ ਇਸ ਤਰ੍ਹਾਂ ਕਰਕੇ ਵੀ ਅਸੀਂ ਕੁੜੀ ਰੱਖਣੀ ਆ। ਮੈਂ ਆਖਿਆ ਵੀ ਇਹਨਾਂ ਦੇ ਘਰੇ ਨਾ ਪ੍ਰੋਗਰਾਮ ਰੱਖਿਆ, ਵਿਆਹ ਸੀਗਾ ਇਹਨਾਂ ਦੇ ਚਾਚੇ ਦੇ ਮੁੰਡੇ ਦਾ ਜੀ, ਵੀ ਪ੍ਰੋਗਰਾਮ ਹੈਗਾ, ਤੇ ਅਸੀਂ ਕਿਹਾ ਵੀ ਬਾਅਦ ਚ ਤੁਸੀਂ ਵੀ ਜਦੋਂ ਮਰਜ਼ੀ ਆ ਕੇ ਲੈ ਆਇਓ ਜੇ, ਹੁਣ ਕੇਰਾ ਸਾਨੂੰ ਲੈ ਜਾਣ ਦਿਓ ਨਾਲ ਹੀ। ਉਹ ਮਿੰਨਤਾਂ ਜਿਹੀਆਂ ਕਰਨ ਲੱਗ ਗਏ, ਹੱਥ ਬੰਨੇ ਉਹਨਾਂ ਨੇ। ਤੇ ਚਲੋ ਮੈਂ ਮੁੰਡੇ ਨਾਲ, ਆਪਦੇ ਬੇਟੇ ਨਾਲ ਗੱਲ ਕੀਤੀ, ਮੈਂ ਆਖਿਆ ਵੀ ਸੁਖਵਿੰਦਰ, ਉਹ ਐਂ ਕਹਿੰਦੇ ਆ, ਤੇ ਇਹ ਕਹਿੰਦਾ ਵੀ ਚੱਲ ਕੋਈ ਨਹੀਂ ਮੰਮੀ, ਆਪਾਂ ਕਰਦੇ ਆਂ ਗੱਲਬਾਤ। ਫਿਰ ਅਸੀਂ ਇਹਨਾਂ ਦੇ ਪਰਿਵਾਰ ਨਾਲ ਗੱਲ ਕੀਤੀ ਮੁੰਡੇ ਦੇ ਨਾਲ, ਇਹ ਕਹਿੰਦੇ ਵੀ ਚੱਲ ਕੋਈ ਨਹੀਂ, ਆਪਾਂ ਰਾਏ ਕਰਦੇ। ਚਲੋ ਰਾਏ ਕੀਤੀ ਅਸੀਂ, ਚਲੋ ਉਹਨਾਂ ਦੀ ਸਹਿਮਤੀ ਨਾਲ ਅਸੀਂ ਛੱਡੇ, ਆਪਦੀ ਵੀ ਸਾਡੀ ਸਹਿਮਤੀ ਸੀਗੀ, ਅਸੀਂ ਛੱਡਿਆ। ਫਿਰ ਉਹਦੀ ਵੀ ਮਤਲਬ ਨਾਨੇ ਨੇ ਵੀ ਇਹ ਗੱਲ ਕਹੀ, ਕਹਿੰਦਾ ਕੋਈ ਨਹੀਂ, ਜੇ ਇਹ ਨਾ ਛੱਡਣ ਆਉਣਗੇ ਤਾਂ ਅਸੀਂ ਛੱਡਣ ਆਵਾਂਗੇ। ਫਿਰ ਮਾਮੀਆਂ ਸੀਗੀਆਂ ਉਹਨਾਂ ਦੀਆਂ ਜੀ, ਫਿਰ ਉਹਦੀ ਮਾਤਾ ਸੀਗੀ, ਸਾਰਾ ਪਰਿਵਾਰ ਹੀ ਸੀ ਜਣੀ ਜੀ, ਜਿੰਨੇ ਉਹਨਾਂ ਨੇ ਕਹੀ ਆ ਵੀ ਅਸੀਂ ਛੱਡਣ ਆਵਾਂਗੇ, ਕੋਈ ਨਹੀਂ, ਵੀ ਤੁਸੀਂ ਨਹੀਂ ਧੇਜਦੇ ਕਹਿੰਦੇ ਸਾਡੇ ਤੇ, ਅਸੀਂ ਤੁਹਾਡੇ ਤੇ ਧੇਜ ਗਏ ਆ। ਅਸੀਂ ਕਿਹਾ ਵੀ ਨਹੀਂ, ਅਸੀਂ ਵੀ ਤੁਹਾਡੇ ਤੇ ਧੇਜੇ ਹੀ ਆ, ਧੇਜੇ ਕਰਕੇ ਹੀ ਅਸੀਂ ਇੱਥੋਂ ਤੱਕ ਆ ਗਏ ਆ, ਜੇ ਅਸੀਂ ਨਾ ਧੇਜਦੇ ਫਿਰ ਅਸੀਂ ਵੀ ਨਹੀਂ ਸੀ ਆ ਸਕਦੇ ਗੇ ਇੱਥੇ। ਚਲੋ ਅਸੀਂ ਆ ਗਏ ਆ। ਉਦੋਂ ਬਾਅਦ ਚ ਅਸੀਂ ਦੋ ਚਾਰ ਵਾਰੀ ਫੋਨ ਲਾਉਂਦੇ ਰਹੇ ਆ ਵੀ ਕਿਵੇਂ ਆ ਸ਼ਾਲੂ, ਤੂੰ ਕਿਵੇਂ ਆ, ਠੀਕ ਠਾਕ, ਵਧੀਆ ਗੱਲ ਕਰਦੇ ਰਹੇ ਸਾਡੇ ਨਾਲ ਹੱਸ ਹੱਸ ਕੇ। ਕਿਤੇ ਇੱਧਰ ਵੀ ਗੱਲ ਮੈਂ ਕਰਵਾਉਣ ਆਉਂਦੀ ਸੀਗੀ, ਕਿਤੇ ਇਹਨਾਂ ਦੇ ਫੋਨ ਤੇ ਉਹਨੇ, ਕਦੇ ਸਾਡੇ ਫੋਨ ਤੇ ਆਇਆ, ਮੈਂ ਗੱਲ ਕਰਵਾ ਕੇ ਜਾਂਦੀ ਸੀਗੀ।
ਉਦੋਂ ਬਾਅਦ ਦੇ ਵਿੱਚ ਹਫ਼ਤਾ ਕੁ ਰਹਿ ਗਿਆ ਸੀਗਾ ਜਿੱਦੇ ਕਰਾਰ ਕੀਤਾ ਅਸੀਂ ਅਗਲੇ ਬੁੱਧਵਾਰ ਦਾ ਅਸੀਂ ਕਰਾਰ ਕਰ ਲਿਆ। ਅਸੀਂ ਕਿਹਾ ਵੀ ਹੁਣ ਤੁਸੀਂ ਛੱਡਣ ਨਹੀਂ ਆਏਗੇ। ਕਹਿੰਦਾ ਉਹਦਾ ਪਾਪਾ ਕਹਿੰਦਾ ਵੀ ਆਖੇ ਵੀ ਮਤਲਬ ਕੱਪੜੇ ਨਹੀਂ ਬੇਟੀ ਦੇ ਸਿਉਂਤੇ ਗੇ ਹਜੇ, ਜਿੱਦੇ ਕੱਪੜੇ ਸਿਉਂਤੇ ਤੇ ਉਹਦੇ ਵੀ ਅਸੀਂ ਲੈ ਜਾਂਗੇ ਆ, ਛੱਡ ਜਾਂਗੇ ਆ ਕੇ। ਮੈਂ ਫੇਰ ਕਿਹਾ, ਅਸੀਂ ਡੀਕ ਲਏ, ਫੇਰ ਵੀ 2-4 ਦਿਨ ਅਸੀਂ ਡੀਕਦੇ ਰਹੇ। ਫੇਰ ਅਸੀਂ ਜਿੱਦੇ ਫੋਨ ਆਖਰੀ ਦਿਨ ਲਾਇਆ ਜੀ, ਉਹਦਾ ਪਾਪਾ ਕਹਿੰਦਾ ਵੀ ਕੁੜੀ ਨਹੀਂ ਮੰਨਦੀ ਗੀ, ਕਹਿੰਦਾ ਮੇਰੀ, ਤੇ ਕਹਿੰਦਾ ਭੈਣ ਜੀ ਅਸੀਂ ਨਹੀਂ ਛੱਡ ਸਕਦੇ ਗੇ। ਮੈਂ ਕਿਹਾ ਵੀ ਕਾਹਦੇ ਵਾਸਤੇ, ਕਾਹਤੋਂ ਨਹੀਂ ਕੁੜੀ ਮੰਨਦੀ? ਮੈਂ ਕਿਹਾ ਵੀ ਜਿੱਦੇ ਕੁੜੀ ਆਈ ਸੀ ਉਹਦੇ ਮੁੰਡਾ ਤੁਹਾਡੇ ਕੋਲੋਂ ਲੈਣ ਗਿਆ ਸੀ ਕੁੜੀ ਨੂੰ। ਮੈਂ ਕਿਹਾ ਵੀ ਕੁੜੀ ਆਈ ਆ ਤੇ ਮੁੰਡਾ ਮੂਹਰ ਦੀ ਜਾ ਕੇ ਲੈ ਆਇਆ, ਤੁਹਾਡੇ ਪਿੰਡ ਤਾਂ ਨਹੀਂ ਮੁੰਡਾ ਆਇਆਗਾ? ਕਹਿੰਦੇ ਨਹੀਂ ਅਖੇ, ਤੇ ਪਰ ਕਹਿੰਦੇ ਅਖੇ ਹੁਣ ਕੁੜੀ ਨਹੀਂ ਮੰਨਦੀ, ਕਹਿੰਦੀ ਅਖੇ ਵੀ ਮੇਰੇ ਨਾਲ ਧੱਕਾ ਕੀਤਾ ਆ ਅਖੇ ਉਹਨਾਂ ਨੇ। ਅਸੀਂ ਕਿਹਾ, ਮੈਂ ਮੁੜ ਕੇ ਇਹ ਗੱਲ ਕਹੀ ਆ, ਮੈਂ ਕਿਹਾ ਵੀ ਤੁਸੀਂ, ਮੈਂ ਕਿਹਾ ਮੈਂ ਇੱਕ ਪਾਸੇ ਤਾਂ ਮੈਨੂੰ ਤੁਸੀਂ ਮੈਂਬਰ ਨਹੀਂ ਰੱਖ ਲਿਆ, ਇੱਕ ਪਾਸੇ ਤੁਸੀਂ ਕਹਿਤਾ ਵੀ ਤੂੰ ਵਿਚੋਲਣ ਆ। ਮੈਂ ਕਿਹਾ ਫਿਰ ਮੇਰੀ ਤਾਂ ਇਹਦੇ 'ਚ ਗੱਲ ਹੀ ਨਹੀਂ ਰਹੀਗੀ ਕੋਈ। ਮੈਂ ਕਿਹਾ ਵੀ ਤੁਸੀਂ, ਮੈਂ ਘਰਦਿਆਂ ਤੋਂ ਕਹਿ ਕੇ ਤੇ ਕੁੜੀ ਛੱਡ ਕੇ ਗਈ, ਜੇ ਘਰ ਦੇ ਹੀ ਨਾ ਮੰਨਦੇ ਮੈਂ ਕਿਵੇਂ ਕੁੜੀ ਛੱਡ ਕੇ ਜਾਂਦੀ? ਮੈਂ ਘਰਦਿਆਂ ਤੇ ਕਹਿਣੇ ਤੇ ਕੁੜੀ ਛੱਡ ਕੇ ਗਈ ਆ। ਮੈਂ ਕਿਹਾ ਫਿਰ ਉਹ ਕਹਿੰਦੇ ਆਖੇ ਨਹੀਂ, ਆਖੇ ਸਾਡੀ ਕੁੜੀ ਨਹੀਂ ਮੰਨਦੀ ਗੀ, ਆਖੇ ਜਿਹੜਾ ਕੁਛ ਕਰਨਾ ਹੈ ਤੁਸੀਂ ਕਰ ਲਓ, ਆਖੇ ਮੇਰੇ ਬੇਟੇ ਨੂੰ ਕਹਿੰਦੇ। ਤੇ ਉਸ ਤੋਂ ਬਾਅਦ ਦੇ ਵਿੱਚ ਅਸੀਂ ਇਹਨਾਂ ਨੂੰ ਦੱਸਿਆ ਤੇ ਫਿਰ ਅਸੀਂ ਕਾਰਵਾਈ ਕੀਤੀ ਸੀਗੀ ਤੇ ਪਰ ਕਾਰਵਾਈ ਸਾਡੀ ਚੱਲੀ ਨਹੀਂ ਗਈ।
ਚੱਲੀ ਨਹੀਂ?
ਹਾਂਜੀ, ਚੱਲੀ ਨਹੀਂ ਗਈ।
ਤੁਸੀਂ ਜਦੋਂ ਇੱਥੋਂ ਜਾਂਦੇ ਹੋ, ਕੁੜੀ ਚਲੀ ਜਾਂਦੀ ਹੈ, ਉੱਥੇ ਜਿਵੇਂ ਆਪਣੇ ਪਿੰਡਾਂ ਦੇ ਵਿੱਚ ਵਿਆਹ ਦੀਆਂ ਰਸਮਾਂ ਹੁੰਦੀਆਂ, ਉਹਨਾਂ ਨੇ ਨਿਭਾਈਆਂ ਪੂਰੀਆਂ ਉੱਥੇ ਕਰੀਆਂ?
ਹਾਂਜੀ, ਵਧੀਆ ਰਸਮ ਕੀਤੀ ਹੈ ਜੀ। ਉਹਨਾਂ ਦੇ ਲਾਗਣ ਆਈ ਸੀ ਇੱਕ, ਭਾਂਡੇ ਸਾਫ਼ ਕਰਦੀ ਸੀ ਉਹ ਜੀ। ਉਹਨਾਂ ਨੂੰ ਕਿਹਾ, ਇਹ ਕਹਿੰਦੇ ਵੀ ਇਹ ਲਾਗਣ ਨੂੰ ਪੈਸੇ ਦੇਣੇ ਆ ਜੀ। ਸਾਰਾ ਉਹਨਾਂ ਨੇ ਬਾਰ ਰਕਾਈ ਵੀ ਕੀਤੀ ਆ, ਜੁੱਤੀ ਦਾ ਸ਼ਗਨ ਵੀ ਅਸੀਂ ਦਿੱਤਾ ਹੈ, ਲਾਗਣ ਨੂੰ ਵੀ ਪੈਸੇ ਦਿੱਤੇ ਆ ਵੀ ਲਾਗਣ ਨੂੰ ਪੈਸੇ ਦਿਓ ਤੁਸੀਂ। ਸਾਰਾ ਉਹਨਾਂ ਨੇ ਮੁੰਡੇ ਦੇ ਉੱਤੇ ਦੀ ਵਾਰ-ਵਾਰ ਕੇ ਪੈਸੇ ਅਸੀਂ ਲਾਗਣ ਨੂੰ ਫੜਾਏ ਆ ਜੀ। ਵੀਡੀਓ ਵੀ ਹੈਗੀਆਂ ਜੀ ਸਾਡੇ ਕੋਲੇ ਜੀ।
ਇਹ ਮੁੰਡੇ ਦੀ ਮਾਤਾ। ਮਾਤਾ, ਜਦੋਂ ਪ੍ਰੋਪਰ ਤੌਰ ਤੇ ਜਿਵੇਂ ਆਪਣੇ ਵਿਆਹ ਦੀਆਂ ਰਸਮਾਂ ਹੁੰਦੀਆਂ, ਇੱਥੇ ਵੀ ਉਹ ਆਏ, ਤੁਸੀਂ ਵੀ ਉੱਥੇ ਗਏ, ਤੁਸੀਂ ਦੱਸਿਆ ਜਿਵੇਂ ਆਪਾਂ ਬਾਰ ਦੇ ਵਿੱਚ ਤੇਲ ਚੁਆਈ ਦਿੰਦੇ ਆ ਜਾਂ ਲਾਗਣ ਨੂੰ ਪੈਸੇ ਦਿੰਦੇ ਆ, ਉਵੇਂ ਦਿੱਤੇ, ਪਰਿਵਾਰ ਦੀ ਸਹਿਮਤੀ ਵੀ ਹੋ ਗਈ ਸੀ। ਫਿਰ ਕੀ ਗੱਲਬਾਤ ਹੋ ਗਈ ਉੱਥੇ ਜਾ ਕੇ, ਪਰਿਵਾਰ ਕਿਉਂ ਮੁੱਕਰ ਗਿਆ ਵੀ ਅਸੀਂ ਕੁੜੀ ਨੂੰ ਤੋਰਨਾ ਨਹੀਂ?
ਉਹਦੇ ਪਾਪਾ ਹੀ ਮੁੱਕਰੇ ਆ, ਹੋਰ ਸਾਨੂੰ ਪਰਿਵਾਰ ਦਾ ਕਿਸੇ ਦਾ ਨਹੀਂ ਪਤਾ। ਇੱਥੇ ਆ ਕੇ ਉਹ ਕਹਿੰਦੇ ਪਰਿਵਾਰ ਸਾਡਾ, ਘਰ-ਬਾਰ ਸਾਡੇ ਪਸੰਦ ਆ, ਮੁੰਡਾ ਪਸੰਦ ਆ, ਪਰਿਵਾਰ ਸਾਡੇ ਸਾਰੇ ਫਿੱਟ ਆ, ਵੀ ਸਾਡੀ ਕੁੜੀ ਖੁਸ਼ ਆ, ਅਸੀਂ ਸਹੀ ਆ, ਅਸੀਂ ਵੀ ਖੁਸ਼ ਆ ਇਹਦੇ ਨਾਲ, ਆਪਦੀ ਬੇਟੀ ਦੇ ਨਾਲ। ਉਹ ਕਹਿੰਦੇ ਵੀ ਅਸੀਂ ਖੁਸ਼ ਆ। ਇੱਥੇ ਸਾਰੇ ਵੀ ਵਿਹਾਰ ਕਰ ਗਏ ਉਹ ਜਿਹੜੇ ਉਹਨਾਂ ਨੇ ਕਰਨੇ ਸੀ। ਉਹ ਕਹਿੰਦੇ ਸਾਨੂੰ ਬੁਲਾ ਲਿਆ ਉੱਥੇ ਵੀ ਤੁਸੀਂ ਆਓ, ਅਸੀਂ ਪ੍ਰੋਗਰਾਮ ਰੱਖਿਆ ਵਾ। ਅਸੀਂ ਵੀ ਆਪਦੇ ਮਹੱਲੇ ਦੇ ਵਿੱਚ ਕਿਹਾ ਨਾ ਵੀ ਅਸੀਂ ਕੁੜੀ ਅੰਮ੍ਰਿਤਸਰੋਂ ਤੋਰੀ ਵੀ ਆ, ਵੀ ਅਸੀਂ ਦੱਸਿਆ ਨਹੀਂ ਕਿਸੇ ਨੂੰ, ਵੀ ਤੁਸੀਂ ਵੀ ਧੀਆਂ ਪੁੱਤਾਂ ਦੇ ਮਾਂ-ਬਾਪ ਆ ਤੇ ਅਸੀਂ ਵੀ ਆ। ਅਸੀਂ ਆਖਿਆ ਵੀ ਚੱਲ ਹਾਂ ਠੀਕ ਆ, ਵੀ ਅਸੀਂ ਵੀ ਹੈਗੇ ਆ, ਅਸੀਂ ਵੀ ਧੀਆਂ ਵਾਲੇ ਆ, ਧੀਆਂ ਤੌਰ ਤੇ ਅਸੀਂ ਵੀ ਉਹਨਾਂ ਦਾ ਰੱਖਿਆ ਉਹੀ ਮਾਨ ਤਾਨ, ਠੀਕ ਆ। ਸਾਨੂੰ ਕਹਿੰਦੇ ਵੀ ਅਸੀਂ ਕਿਸੇ ਨੂੰ ਦੱਸਿਆ ਨਹੀਂ ਵੀ ਸਾਡੀ ਕੁੜੀ ਇਸ ਤਰ੍ਹਾਂ ਵੀ ਜਾ ਵੜੀ ਆ, ਵੀ ਅਸੀਂ ਆਖਿਆ ਵੀ ਅੰਮ੍ਰਿਤਸਰੋਂ ਤੋਰੀ ਆ, ਉਹ ਵੀ ਸਾਡਾ ਵੀ ਕੁੜੀ ਜਿੱਥੇ ਤੋਰੀ ਉਹ ਪਿੰਡ ਕਾਫੀ ਵਾਟ ਆ ਤੇ ਵੀ ਉਹ ਆਉਣਗੇ ਸਾਨੂੰ ਮਿਲਾਉਣ ਵੀ। ਵੀ ਇਸ ਕਾਰਨ ਉਹਨਾਂ ਨੇ ਵੀ ਸਾਨੂੰ ਸੱਦ ਲਿਆ, ਬੁਲਾ ਲਿਆ। ਅਸੀਂ ਵੀ ਉਸ ਤੌਰ ਤੇ ਵੀ ਉਹਨਾਂ ਨਾਲ ਨਿਭਾਤੀ ਵੀ ਅਸੀਂ ਕਿਹਾ ਵੀ ਜਿਹੋ ਜਿਹਾ ਮਨ ਸਾਡਾ, ਸਾਡੇ ਬੱਚੇ ਸਾਨੂੰ ਵੀ ਹੈਗਾ, ਉਹਨਾਂ ਨੂੰ ਵੀ ਬੱਚਿਆਂ ਦਾ ਚੱਲ ਹੈਗਾ, ਵੀ ਚੱਲ 100 ਧੀਆਂ ਵਾਲਿਆਂ ਦੇ ਪੜਦੇ ਹੁੰਦੇ ਆ।
ਤੇ ਫਿਰ ਜੀ ਉਹਨਾਂ ਨੇ ਬਾਅਦ ਚ ਸਾਡੇ ਨਾਲ ਥੋੜ੍ਹੇ ਦਿਨ ਗੱਲ ਹੁੰਦੀ ਰਹੀ, ਉਦੋਂ ਬਾਅਦ ਚ ਗੱਲ ਨਹੀਂ ਕਰਵਾਈ ਉਹਨਾਂ ਨੇ।
ਉਹ ਤਾਂ ਸਾਨੂੰ ਘਰੇ ਵੀ ਨਹੀਂ ਲੈ ਕੇ ਗਏ। ਹਾਂਜੀ, ਉਹ ਘਰੇ ਵੀ ਨਹੀਂ ਲੈ ਕੇ ਗਏ ਸਾਨੂੰ, ਬਾਹਰ ਦੀ ਉਹ ਆਪਦੇ ਨਾਨਕਿਆਂ ਦੇ ਘਰੇ ਗਏ ਆ ਅਸੀਂ ਜੀ, ਆਪਦੇ ਘਰੇ ਨਹੀਂ ਲੈ ਕੇ ਗਏ ਸਾਨੂੰ। ਕਹਿੰਦੇ ਉਧਰ ਸਾਡੇ ਮਹੱਲੇ 'ਚ ਕਿਸੇ ਨੂੰ ਵੀ ਨਹੀਂ ਪਤਾਗਾ ਤੇ ਵੀ ਅਸੀਂ ਤਾਂ ਕਰਕੇ ਇੱਥੇ ਪ੍ਰੋਗਰਾਮ ਰੱਖਿਆ ਹੋਇਆ ਹੈ।
ਜਦੋਂ ਤੁਸੀਂ ਜਾਂਦੇ ਆ, ਪ੍ਰੋਗਰਾਮ ਰੱਖਿਆ, ਉਹਨਾਂ ਨੇ ਆਖਿਆ ਵੀ ਤੁਸੀਂ ਸਾਡੇ ਪਿੰਡ ਆ ਜਾਓ, ਉਹ ਆਪਦੇ ਘਰੇ ਨਹੀਂ ਲੈ ਕੇ ਗਏ, ਗੁਆਂਢ 'ਚ ਰੱਖ ਲਿਆ?
ਨਾਨਕਿਆਂ ਦੇ ਘਰੇ।
ਨਾਨਕੇ ਦੇ ਘਰ ਰੱਖਿਆ। ਤੁਹਾਨੂੰ ਕੋਈ ਸ਼ੱਕ ਯਾਰ ਨਹੀਂ ਹੋਇਆ ਵੀ ਆਪਦੇ ਘਰੇ ਕਿਉਂ ਤੋਂ ਨਹੀਂ ਲੈ ਕੇ ਜਾ ਰਹੇ, ਕੀ ਗੱਲਬਾਤ ਆ? ਉਦੋਂ ਕੋਈ
ਸਾਨੂੰ ਇੰਨਾ ਕੋਈ ਨਹੀਂ। ਉਹ ਕਹਿੰਦੇ ਵੀ ਸਾਡੇ ਜਗ੍ਹਾ ਕੁਛ ਤਾਂ ਭੀੜੀ ਸੀਗੀ ਤੇ ਕੁਛ ਕੁ ਕਹਿੰਦੇ ਵੀ ਅਸੀਂ ਤਾਂ ਇੱਧਰਲੇ ਪਾਸੇ ਰੱਖਿਆ ਹੈ ਤੇ ਵੀ ਉਧਰ ਕਿਸੇ ਨੂੰ ਪਤਾ ਨਹੀਂ ਗਾ ਜੀ, ਤਾਂ ਕਰਕੇ ਅਸੀਂ ਇੱਥੇ ਰੱਖ ਲਿਆ, ਆਪਦੇ ਨਾਨਕਿਆਂ ਦੇ ਘਰੇ ਉਹਨਾਂ ਨੇ ਰੱਖਿਆ ਜੀ। ਹਾਂਜੀ ਹਾਂਜੀ।
ਉਹ ਜੀ ਉਹ ਕਹਿੰਦੇ ਵੀ ਸਾਨੂੰ ਉਧਰ ਜੇ ਅਸੀਂ ਉੱਥੇ ਘਰੇ ਰੱਖਿਆ ਆਪਦੇ, ਵੀ ਸਾਨੂੰ ਕਾਫੀ ਵੀ ਘਰ ਦੇ ਸਰੀਕਾ ਕਬੀਲਾ ਸੱਦਣਾ ਪਊਗਾ, ਸਾਡਾ ਖਰਚਾ ਵੀ ਕਾਫੀ ਹੋ ਜਾਊਗਾ। ਅਸੀਂ ਇੱਥੇ ਆਪਦਾ ਪਰਿਵਾਰ ਵੀ ਆਪਦੇ ਰਿਸ਼ਤੇਦਾਰ ਸੱਦ ਕੇ ਅਸੀਂ ਆਪਦਾ ਪ੍ਰੋਗਰਾਮ ਕਰ ਰਹੇ ਹਾਂ।
ਤੁਹਾਡੀ ਹੁਣ ਕੁੜੀ ਨਾਲ ਗੱਲਬਾਤ ਹੋਏ ਨੂੰ ਕਿੰਨਾ ਟਾਈਮ ਹੋ ਗਿਆ?
ਸਾਨੂੰ ਜੀ ਜਦੋਂ ਅਸੀਂ ਛੱਡ ਕੇ ਆਏ, ਸਾਡੀ ਹਫਤਾ ਗੱਲ ਹੋਈ ਹੈ ਉਹਦੇ ਨਾਲ, ਕੁੜੀ ਨਾਲ। ਉਦੋਂ ਬਾਅਦ ਚ ਗੱਲ ਕਰਵਾਉਂਦੇ ਨਹੀਂ ਉਹ ਸਾਡੀ।
ਹੁਣ ਗੱਲ ਨਹੀਂ ਕਰਾਉਂਦੇ?
ਹਾਂਜੀ।
ਜੀ, ਅੱਜ ਤੁਹਾਨੂੰ ਮੀਡੀਆ ਸੱਦਣ ਦਾ ਮਤਲਬ ਕੀ ਹੈ? ਮੀਡੀਆ ਅੱਜ ਤੁਸੀਂ ਘਰੇ ਸੱਦਿਆ ਸਾਨੂੰ ਫੋਨ ਕਰਕੇ ਵੀ ਆਓ, ਕਾਰਨ ਕੀ ਹੈ?
ਇਹ ਪਰਿਵਾਰ ਜੀ, ਇਹ ਮੇਰੇ ਚਾਚਾ ਜੀ ਦਾ ਬੇਟਾ ਹੈ ਤੇ ਜਦੋਂ ਵਿਆਹ ਹੁੰਦਾ ਏ ਇਹਨਾਂ ਨੇ, ਉਦੋਂ ਅਸੀਂ ਵਿੱਚ ਸੰਨ 'ਚ ਸੀਗੇ। ਜੋ ਵੀ ਇਹਨਾਂ ਦੇ ਫਾਈਨੈਂਸ਼ੀਅਲ ਤੌਰ ਤੇ ਮਤਲਬ ਜ਼ਿਆਦਾ ਉਦੋਂ ਸਟਰੋਂਗ ਨਹੀਂ ਸੀ। ਇਹਨਾਂ ਨੂੰ ਜੋ ਵੀ ਪੇਮੈਂਟ ਵਗੈਰਾ ਲੱਗੀ, ਅਸੀਂ ਰਲ ਮਿਲ ਕੇ ਲਾਈ ਆ ਅਸੀਂ ਸਾਰਿਆਂ ਨੇ। ਤਕਰੀਬਨ ਤਕਰੀਬਨ 2.5 ਤੋਂ 3 ਲੱਖ ਦਾ ਜਿਹੜਾ ਖਰਚਾ ਆਇਆ ਵਿਆਹ ਤੇ, ਤੇ ਇਹਨਾਂ ਨੇ ਵਿਚਾਰਿਆਂ ਨੇ ਆਪਦੀ ਪੈਲੀ ਗਹਿਣੇ ਰੱਖ ਕੇ ਉਹ ਪੈਸੇ ਲਾਹੇ ਆ ਜਿਹੜੇ ਲੱਗੇ ਸੀਗੇ। ਤਾਂ ਉਹਦੇ ਕਰਕੇ ਜਦੋਂ ਇਹ ਚੀਜ਼ ਇਹ ਦੁਖੀ ਹੁੰਦੇ ਆ ਪਰਿਵਾਰ ਇੰਨਾ ਰੋਜ਼ ਦਾ, ਮਤਲਬ ਕਦੇ ਉਹਦੇ ਘਰੇ ਜਾਂਦੇ, ਕਦੇ ਉਹਦੇ ਘਰੇ ਜਾਂਦੇ ਆ ਵੀ ਸਾਡੀ ਕੋਈ ਹੈਲਪ ਕਰੇ, ਪਰ ਇਹਨਾਂ ਦੀ ਬਾਂਹ ਉਵੇਂ ਕੋਈ ਨਹੀਂ ਫੜਨਾ, ਨਾ ਤਾਂ ਪ੍ਰਸ਼ਾਸਨ ਨੇ ਬਾਂਹ ਫੜੀ ਜੀ। ਕੰਪਲੇਂਟ ਕੀਤੀ, ਕਿਸੇ ਨੇ ਕੋਈ ਗੱਲ ਨਹੀਂ ਸੁਣੀ। ਇਹ ਵਿਚਾਰੇ ਦਰ ਦਰ ਦੀਆਂ ਠੋਕਰਾਂ ਖਾ ਰਹੇ ਆ। ਅਸੀਂ ਅੱਕ ਕੇ ਤੁਹਾਨੂੰ ਫੋਨ ਲਾਇਆ ਜੀ ਵੀ ਹੁਣ ਸਾਡੇ ਕੋਲ ਆਹੀ ਜਰੀਆ। ਅਸੀਂ ਤਾਂ ਇਹ ਆਨੇ ਵੀ ਜਿਵੇਂ ਤਿਵੇਂ ਵਿਚਾਰੀ ਉਹ ਪਤਾ ਨਹੀਂ ਰੱਬ ਜਾਣਦਾ ਉਹ ਕੁੜੀ ਹੈਗੀ ਆ ਕਿ ਨਹੀਂ ਹੈਗੀ, ਜਿਹੜੇ ਹਿਸਾਬ ਨਾਲ ਉਹਦੇ ਪਾਪਾ ਦਾ ਬਿਹੇਵ ਸੀਗਾ ਇੱਥੇ ਵੀ, ਕਿਉਂਕਿ ਅਸੀਂ ਉਦੋਂ ਉਹਨਾਂ ਨੂੰ ਫੇਸ ਕੀਤਾ ਏ, ਉਹਨਾਂ ਦਾ ਬਿਹੇਵ ਬੜਾ ਰੂਡਲੀ ਸੀਗਾ। ਉਹ ਜਾਂਦੇ ਸਮੇਂ ਉਹ ਕੁੜੀ ਨੂੰ ਬੁਲਾ ਕੇ ਵੀ ਨਹੀਂ ਗਏ ਤੇ ਉਹ ਕੁੜੀ ਨੇ ਵੀ ਬਕਾਇਦਾ ਇਹ ਗੱਲ ਕਹੀ ਆ ਵੀ ਮੇਰੇ ਪਾਪਾ ਦੇ ਮਨ 'ਚ ਖੋਟ ਆ। ਤਾਂ ਉਹ ਚਲੋ ਇਹ ਭੋਲੇ ਸੀਗੇ, ਮੰਨ ਲਓ ਇਹ ਉਸ ਚਾਰਾਂ ਪੰਜਾਂ ਦਿਨਾਂ ਬਾਅਦ ਉੱਥੇ ਜਾ ਵੀ ਵੜੇ ਆ ਤੇ ਉੱਥੇ ਜਾ ਕੇ ਇਹਨਾਂ ਨਾਲ ਇਹ ਭਾਣਾ ਵਰਤਦਾ ਏ। ਤੇ ਦੂਜੀ ਗੱਲ ਇਹ ਹੈ ਵੀ ਤੁਹਾਨੂੰ ਇਸੇ ਕਰਕੇ ਸਾਨੂੰ ਆਏ ਵੀ ਜੇ ਉਹ ਕੁੜੀ, ਚਲੋ ਪ੍ਰਮਾਤਮਾ ਉਹਦੀ ਲੰਮੀ ਉਮਰ ਕਰੇ, ਵੀ ਉਹ ਕੁੜੀ ਹੋਵੇ, ਉਹ ਕੁੜੀ ਉਹ ਦੇਖੇ ਵੀਡੀਓ, ਉਹਦੇ ਵੀ ਮਨ 'ਚ ਤਰਸ ਜਾਗੇ, ਇਹਦੇ ਘਰੇ ਆਵੇ। ਇਹ ਤਾਂ ਪਰਿਵਾਰ ਬੜਾ, ਤੁਸੀਂ ਸਾਡੇ ਸਾਰੇ ਪਿੰਡ ਤੋਂ ਪੁੱਛੋ ਇਹਨਾਂ ਦੇ ਪਰਿਵਾਰ ਬਾਰੇ, ਇੱਕ ਵੀ ਨਾ ਕੋਈ ਕ੍ਰਿਮੀਨਲ ਰਿਕਾਰਡ ਆ ਜੀ। ਅੱਜ ਤੱਕ ਇਹ ਬੰਦੇ ਪੰਚਾਇਤ 'ਚ ਨਹੀਂ ਗਏ ਤੇ ਆਹ ਥਾਣੇ ਕਚਹਿਰੀਆਂ ਤਾਂ ਬਹੁਤ ਦੂਰ ਦੀਆਂ ਗੱਲਾਂ ਜੀ। ਤੇ ਇਹ ਤਾਂ ਵਿਚਾਰੇ ਅੱਕ ਕੇ ਅਸੀਂ ਤੁਹਾਨੂੰ ਬੁਲਾਇਆ ਜੀ। ਬਾ ਬੇਨਤੀ ਆ ਸਾਡੀ ਤਾਂ ਸਾਰਿਆਂ ਨੂੰ, ਜਿੱਥੇ ਵੀ ਇਹ ਜਿੱਥੋਂ ਤੱਕ ਵੀਡੀਓ ਪਹੁੰਚਦੀ ਆ, ਵੀ ਸਾਡੀ ਹੈਲਪ ਕਰੋ, ਇਹ ਮੁੰਡੇ ਦਾ ਘਰ ਵਸਦਾ ਹੋਵੇ ਜੀ। ਬਸ ਇਹੀ ਬੇਨਤੀ ਹੈ ਜੀ।
ਤੁਸੀਂ ਵਸਾਉਣਾ ਚਾਹੁੰਦੇ ਹੋ ਕੁੜੀ ਨੂੰ?
ਹਾਂਜੀ ਹਾਂਜੀ, ਵਸਾਉਣਾ ਚਾਹੁੰਦੇ ਜੀ।
ਤੁਸੀਂ ਭੈਣ ਜੀ?
ਹਾਂਜੀ, ਅਸੀਂ ਵਸਾਉਣਾ ਚਾਹੁੰਦੇ, ਸਾਡੇ ਘਰੇ ਵਧੀਆ ਰਹੀ ਆ ਉਹ।
ਚਲੋ ਕੋਈ ਨਹੀਂ, ਰੋਣਾ। ਵੇਖੋ, ਅੱਜ ਪਰਿਵਾਰ ਨੂੰ ਦਰਦ ਹੋ ਰਿਹਾ ਕਿ ਅਸੀਂ ਨੂੰਹ ਬਣਾ ਕੇ ਲੈ ਕੇ ਆਏ ਸੀ, ਪੂਰੇ ਸ਼ਗਨ ਜਿਵੇਂ ਪਿੰਡਾਂ ਦੇ ਵਿੱਚ ਆਪਣੇ ਰੀਤ ਰਿਵਾਜ ਚੱਲਦੇ ਉਸ ਤਰ੍ਹਾਂ ਕਰੇ ਗਏ, ਪਰ ਇਹਨਾਂ ਦੇ ਘਰੇ ਲੜਕੀ ਦਾ ਪਰਿਵਾਰ ਵੀ ਆਉਂਦਾ, ਪਤਾ ਨਹੀਂ ਉਹਦੇ ਮਨ ਦੇ ਵਿੱਚ ਕੀ ਆਇਆ ਪਰਿਵਾਰ ਦੇ, ਉਹਦੇ ਫਾਦਰ ਸਾਹਿਬ ਦੇ, ਉਹ ਬਰਲਾ ਕੇ ਆਪਦੀ ਲੜਕੀ ਨੂੰ ਲੈ ਜਾਂਦਾ, ਉਸ ਤੋਂ ਬਾਅਦ ਉਹ ਬਦਲ ਜਾਂਦੇ ਆ। ਕੀ ਲੱਗਦਾ, ਕੀ ਕਹਾਣੀ ਕੀ ਲੱਗਦੀ ਹੈ ਤੁਹਾਨੂੰ ਵੀ ਜਦੋਂ ਉਹ ਆਉਂਦੇ ਆ, ਬਰਲਾ ਕੇ ਲੈ ਜਾਂਦੇ ਆ? ਬਾਈ ਦੱਸ ਰਿਹਾ ਜਦੋਂ ਉਹ ਦੇਹਲੀਓਂ ਪਾਰ ਹੋ ਗਿਆ, ਘਰੋਂ ਜਾਣਾ ਸੀ ਤੇ ਉਹ ਆਪਦੀ ਲੜਕੀ ਨੂੰ ਬੁਲਾ ਕੇ ਵੀ ਨਹੀਂ ਗਿਆ। ਨਹੀਂ, ਆਮ ਤੌਰ ਤੇ ਤਾਂ ਲੜਕੀਆਂ ਦੇ ਸਿਰ ਤੇ ਹੱਥ ਧਰਦੇ ਆ, ਆਪਾਂ ਕਹਿੰਦੇ ਆ ਚੰਗਾ ਬੇਟਾ ਆਪਾਂ ਚੱਲੇ ਆ।
ਵੇਖੋ, ਪਤਾ ਕੀ ਗੱਲ ਹੈ ਜੀ, ਇਹਨਾਂ ਦਾ ਨਾ ਸਾਨੂੰ ਹੁਣ ਇਹ ਗੱਲ ਦਾ ਅਹਿਸਾਸ ਹੁੰਦਾ ਵੀ ਉਹਨਾਂ ਨੇ ਇੱਕ ਪ੍ਰੀ ਪਲਾਨ ਕੀਤਾ ਹੋਇਆ ਸੀ ਵੀ ਪਹਿਲਾਂ ਉਹਨਾਂ ਨੂੰ ਧਿਜਾ ਲਓ, ਫਿਰ ਆਪਦੇ ਘਰੇ ਸੱਦ ਲਓ। ਹੁਣ ਜਿਹੜੇ ਹਿਸਾਬ ਨਾਲ ਉਹ ਕਹਿੰਦੇ ਸੀ ਵੀ ਮੁੰਡੇ ਨੂੰ ਛੱਡ ਜਾਓ ਇੱਥੇ, ਤੇ ਸਾਨੂੰ ਇਹ ਵੀ ਲੱਗਦਾ ਵੀ ਜਿਵੇਂ ਹੁਣ ਕੁੜੀ ਦੇ ਨਾਲ ਉਹਨਾਂ ਨੇ, ਰੱਬ ਕਰੇ ਚਲੋ ਨਾ ਇਹੋ ਜਿਹੀ ਗੱਲਬਾਤ ਹੋਈ ਹੋਵੇ, ਪਰ ਲੱਗਦਾ ਹੈ ਵੀ ਕੁੜੀ ਨੂੰ ਉਹਨਾਂ ਨੇ ਕੋਈ ਨੁਕਸਾਨ ਪਹੁੰਚਾਇਆ ਹੈ, ਕਿਉਂਕਿ 2 ਦਿਨ ਦੱਸਦੇ ਵੀ ਕੁੜੀ ਗੱਲ ਕਰਦੀ ਰਹੀ ਆ ਤੇ ਕੁੜੀ ਘਬਰਾਈ ਹੁੰਦੀ ਸੀਗੀ। ਜਦੋਂ ਫੋਨ ਲਾਉਂਦੇ ਸੀ ਕੁੜੀ ਘਬਰਾਈ ਹੁੰਦੀ ਸੀਗੀ। 2 ਦਿਨ ਗੱਲ ਹੁੰਦੀ ਰਹੀ ਆ, ਉਹ ਘਬਰਾਈ ਸੀਗੀ। ਮੇਰੇ ਨਾਲ ਵੀ ਗੱਲ ਹੋਈ ਆ। ਜਦੋਂ ਚੌਥੇ ਦਿਨ ਮੈਂ ਕਾਲ ਕੀਤੀ ਆ ਉਹਨਾਂ ਦੇ ਫਾਦਰ ਸਾਹਿਬ ਜਗਦੀਸ਼ ਮਸੀਹ ਨੂੰ, ਉਹ ਕਹਿੰਦੇ ਵੀ ਅਸੀਂ ਨਹੀਂ ਕੁੜੀ ਭੇਜਣੀ, ਵੀ ਤੁਸੀਂ ਜਿਹੜਾ ਕੁਛ ਕਰਨਾ ਤੁਹਾਡੇ ਤੋਂ ਜਿਹੜਾ ਕੁਛ ਹੁੰਦਾ ਹੈ ਕਰ ਲਓ, ਤੇ ਵੀ ਕੁੜੀ ਨਹੀਂ ਸਾਡੀ ਮੰਨਦੀ। ਮੈਂ ਕਿਹਾ ਵੀ ਤੁਸੀਂ ਕੁੜੀ ਨਾਲ ਗੱਲ ਕਰਵਾ ਦਿਓ। ਕਹਿੰਦਾ ਕਿ ਨਹੀਂ ਕਰਵਾਉਣੀ ਗੱਲ, ਜਾਓ ਤੁਸੀਂ ਜਿਹੜਾ ਕੁਛ ਕਰਨਾ ਹੈ ਕਰ ਲਓ। ਹੁਣ ਸਾਨੂੰ ਤਾਂ ਇਸ ਚੀਜ਼ ਦਾ ਸ਼ੱਕ ਆ ਵੀ ਕੁੜੀ ਨੂੰ ਨੁਕਸਾਨ ਉਹਨਾਂ ਨੇ ਪਹੁੰਚਾਇਆ ਏ। ਤੇ ਦੂਜੀ ਗੱਲ ਇਹ ਆ ਵੀ ਪਰਿਵਾਰ ਵਧੀਆ ਪਰਿਵਾਰ ਆ, ਬਾਕੀ ਕੁੜੀ ਆਪਦੀ ਮਰਜ਼ੀ ਦੇ ਨਾਲ ਆਈ ਆ, ਸਾਡੇ ਨਾਲ ਕਾਫੀ ਟਾਈਮ ਰਹੀ ਆ, ਚਲੋ ਗੱਲਬਾਤ ਹੋਈ ਆ। ਜਿੱਥੇ ਰਹਿੰਦੇ ਸੀਗੇ, ਆਉਣ ਆਈ ਆ ਜਿੱਦੇ ਕੁੜੀ, ਜਿੱਥੇ ਉਹ ਰਹਿ ਰਹੇ ਸੀਗੇ ਉੱਥੇ ਵੀ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ। ਸਾਡੇ ਸਰਪੰਚ ਸਾਹਿਬ ਦੇ ਘਰੇ ਉਹ ਰਾਤ ਨੂੰ 1 ਵਜੇ ਗਏ ਆ, ਉਹ ਬੈਠੇ ਰਹੇ। ਉਹਨਾਂ ਨੇ ਇਹੀ ਗੱਲ ਕੀਤੀ ਆ, ਕਹਿੰਦੇ ਵੀ ਅਸੀਂ ਕੁੜੀ ਨੂੰ ਤੋਰ ਦਿਆਂਗੇ, ਵੀ ਸਾਨੂੰ ਕੁੜੀ ਇੱਕ ਵਾਰੀ ਮਿਲਾ ਦਿਓ ਵੀ ਕਿੱਥੇ। ਜਦੋਂ ਕੁੜੀ ਨੂੰ ਮਿਲਾਇਆ, ਮੈਰਿਜ ਵਗੈਰਾ ਇਹਨਾਂ ਦੀ ਹੋ ਗਈ, ਵਿਆਹ ਹੋਇਆ, ਸਾਰਾ ਕੁਝ ਹੋਇਆ ਜੀ। ਤੇ ਇਹ ਤੋਂ ਬਾਅਦ ਉਹਨਾਂ ਨੇ ਮਿਲਣ ਵਰਤਣ ਆਪਦਾ ਸ਼ੁਰੂ ਕੀਤਾ ਹੈ। ਬਸ ਉਹਨਾਂ ਨੇ ਪ੍ਰੀ ਪਲਾਨ ਕਰਕੇ ਧਿਜਾ ਕੇ ਆਪਦੇ ਤੇ ਬਾਅਦ ਚ ਮਤਲਬ ਉੱਥੇ ਬੁਲਾਇਆ, ਅਸੀਂ ਵੀ ਨਾਲ ਗਏ ਆ। ਉਹਨਾਂ ਨੇ ਬੁਲਾਇਆ, ਸਾਨੂੰ ਵੀ ਇਹ ਗੱਲ ਕਹੀ ਹੈ, ਕਹਿੰਦੇ ਵੀ ਅਸੀਂ 2 ਕੁ ਦਿਨਾਂ ਨੂੰ ਕੁੜੀ ਨੂੰ ਛੱਡ ਆਵਾਂਗੇ, ਕੋਈ ਗੱਲ ਨਹੀਂ, ਵੀ ਇਹਦੇ ਕੱਪੜੇ ਵਗੈਰਾ ਅਸੀਂ ਸਮਾਉਣੇ ਦਿੱਤੇ ਆ, ਉਹ ਬਣ ਲੈਣ ਦਿਓ। ਪਹਿਲਾਂ ਐਂ ਕਹੀ ਗਏ ਕੱਪੜੇ ਵਗੈਰਾ ਬਣਾਈ ਜਾਂਦੇ ਆ, ਇੱਕ ਦਿਨ ਨੂੰ ਛੱਡ ਜਾਂਗੇ, 2 ਦਿਨਾਂ ਨੂੰ ਛੱਡ ਜਾਂਗੇ। ਇਹ ਤੋਂ ਬਾਅਦ ਅਖੀਰ ਨੂੰ ਉਹਨਾਂ ਨੇ ਇਹੀ ਗੱਲ ਕਹਿਤਾ ਵੀ ਅਸੀਂ ਤਾਂ ਭੇਜਣਾ ਨਹੀਂ, ਤੁਸੀਂ ਜਿਹੜਾ ਕੁਛ ਕਰਨਾ ਕਰ ਲਓ। 2 ਦਿਨ ਕੁੜੀ ਨਾਲ ਗੱਲ ਹੋਈ ਹੈ ਬਸ, ਇਹ ਤੋਂ ਬਾਅਦ ਕੁੜੀ ਨਾਲ ਵੀ ਨਹੀਂ ਗੱਲ ਹੋਈ ਕੋਈ ਵੀ। ਨਹੀਂ, ਇਹ ਤੋਂ ਬਾਅਦ ਕੁੜੀ ਨਾਲ ਕੋਈ ਗੱਲ ਨਹੀਂ ਹੋਈ ਜੀ। ਹਾਂਜੀ, ਤੇ ਬਾਕੀ ਨਾ ਕੁੜੀ ਵੀ ਇਹ ਵੀ ਦੱਸਦੀ ਸੀਗੀ ਪਹਿਲਾਂ ਆਉਣ ਤੋਂ ਪਹਿਲਾਂ, ਉਹਦੇ ਮੈਸੇਜ ਵਗੈਰਾ ਹੈਗੇ ਆ। ਉਹ ਕੁੜੀ ਕਹਿੰਦੀ ਹੈ ਵੀ ਜਦੋਂ ਮਤਲਬ ਰਾਤ ਨੂੰ ਨਾ ਮੇਰੇ ਜਿਹੜੇ ਫਾਦਰ ਸਾਹਿਬ ਸੀ ਉਹਨਾਂ ਦੇ, ਜਗਦੀਸ਼ ਮਸੀਹ ਜੀ, ਉਹ ਕਹਿੰਦੀ ਵੀ ਉਹ ਦਾਰੂ ਪੀ ਕੇ ਆਉਂਦੇ ਸੀਗੇ, ਰਾਤ ਨੂੰ ਨਸ਼ਾ ਕਰਦੇ ਸੀ, 12-12 ਵਜੇ ਤੱਕ ਮਤਲਬ ਸਾਨੂੰ ਤੰਗ ਪਰੇਸ਼ਾਨ ਕਰਦੇ ਸੀਗੇ। ਤੇ ਉਹਨਾਂ ਨੇ ਨਾ ਟੋਕਾ ਵਗੈਰਾ ਜਾਂ ਹੁੰਦਾ ਜਿਹੜਾ ਕੋਈ ਸੰਦ ਵਗੈਰਾ, ਉਹ ਆਪਦੇ ਕੋਲੇ ਰੱਖਦਾ ਸੀ। ਉਹ ਕਹਿੰਦਾ ਸੀ ਵੀ ਜਦੋਂ ਤੁਸੀਂ ਸੌਂ ਗਏ ਤੇ ਮੈਂ ਤੁਹਾਨੂੰ ਵੱਢ ਦੇਣਾ ਉਦੋਂ। ਤੇ ਉਹ ਕੁੜੀਆਂ ਬਹੁਤ ਡਰ ਕੇ, ਉਹ ਕੁੜੀ ਦੱਸਦੀ ਆ ਆਪ ਹੀ, ਸ਼ਾਲੂ ਜਿਹੜੀ ਕੁੜੀ ਆ, ਉਹ ਕਹਿੰਦੀ ਵੀ ਅਸੀਂ ਬਾਹਰ ਰਹਿ ਕੇ ਵੀ ਕਹਿੰਦੀ ਰਾਤ ਕੱਟਦੇ ਸੀ ਘਰੋਂ, ਜਦੋਂ ਉਹ ਸੌਂ ਜਾਂਦੇ ਸੀ ਕਹਿੰਦੀ ਅਸੀਂ ਉਦੋਂ ਘਰੇ ਜਾਂਦੇ ਸੀਗੇ। ਫਿਰ ਅਸੀਂ ਦੁਬਾਰਾ ਜਦੋਂ ਇਹ ਸਾਰੀਆਂ ਗੱਲਾਂ ਬਾਤਾਂ ਸਾਡੇ ਵੀ ਧਿਆਨ 'ਚ ਆਈਆਂ, ਅਸੀਂ ਮਾਣਯੋਗ ਐਸਐਸਪੀ ਫਰੀਦਕੋਟ ਨੂੰ ਵੀ ਦਰਖਾਸਤ ਵੀ ਦਿੱਤੀ ਹੋਈ ਆ, ਮੇਰੇ ਕੋਲ ਉਹਦੀ ਫੋਟੋ ਵੀ ਹੈਗੀ ਦਰਖਾਸਤ ਦੀ। 8 ਤਰੀਕ 7ਵਾਂ ਮਹੀਨੇ ਨੂੰ ਅਸੀਂ ਦਰਖਾਸਤ ਦਿੱਤੀ, ਉਹਨਾਂ ਨੇ ਜੈਤੋ ਮਾਰਕ ਕੀਤੀ ਸੀਗੀ, ਪਰ ਕਾਰਵਾਈ ਕੋਈ ਨਹੀਂ ਹੋਈ ਉਹਦੇ ਤੇ ਜੀ। ਉਹ ਵੀ ਅਸੀਂ ਵੀ ਇਹੀ ਚੀਜ਼ ਚਾਹੁੰਦੇ ਸੀ ਵੀ ਇੱਕ ਵਾਰੀ ਜੇਕਰ ਕੁੜੀ ਹੈਗੀ ਆ ਤੇ ਇੱਕ ਵਾਰੀ ਸਾਡੇ ਨਾਲ ਗੱਲਬਾਤ ਕਰਨ, ਬੈਠ ਕੇ ਨਿਬੇੜ ਲੈਣ, ਜਿਵੇਂ ਵੀ ਉਹਨਾਂ ਦਾ ਮਨ ਹੈਗਾ। ਚਲੋ ਜਿਹੜੀ ਵੀ ਕੋਈ ਗੱਲਬਾਤ ਹੈ ਕਿ ਤਾਂ ਬੈਠ ਕੇ ਨਿਬੜਨੀ ਆ, ਵੀ ਬੈਠ ਕੇ ਨਿਬੜਨਾ। ਤਾਂ ਹੁਣ ਤਾਂ ਕੁੜੀ ਨਾਲ ਗੱਲ ਹੀ ਨਹੀਂ ਕਰਵਾਉਂਦੇ ਪਏ। ਸਾਡੇ ਤਾਂ ਮਸਲਾ ਮੇਨ ਇਹ ਹੈ ਜੀ ਵੀ ਅਸੀਂ ਕੁੜੀ ਨੂੰ ਲੈ ਕੇ ਆਉਣਾ ਹੈ, ਵਸਾਉਣਾ ਚਾਹੁੰਦੇ ਹਾਂ। ਕੁੜੀ ਆਪਦੀ ਮਰਜ਼ੀ ਨਾਲ ਆਈ ਸੀ, ਕੋਈ ਉਹਦੇ ਨਾਲ ਧੱਕਾ ਨਹੀਂ ਹੋਇਆ, ਕਿਸੇ ਨੇ ਉਹਨੂੰ ਕੋਈ ਮਾੜਾ ਚੰਗਾ ਨਹੀਂ ਕਿਹਾ।
ਮੁੰਡੇ ਦੇ ਨਾਲ ਉਹਦੀ ਮਰਜ਼ੀ ਸੀ, ਮਰਜ਼ੀ ਦੇ ਨਾਲ ਹੀ ਉਹ ਕੁੜੀ ਆਈ ਆ। ਸਾਡੇ ਨਾਲ ਕਾਫੀ ਸਮਾਂ ਸਾਨੂੰ ਦੱਸਦੀ ਰਹੀ ਆ ਵੀ ਮੇਰਾ ਪਰਿਵਾਰ ਜਿਹੜਾ ਮੇਰੇ ਫਾਦਰ ਆ ਉਹ ਮੈਨੂੰ ਤੰਗ ਪਰੇਸ਼ਾਨ ਕਰਦੇ ਸੀ। ਕੁੜੀ ਕਹਿੰਦੀ ਵੀ ਮੈਂ ਅੱਕ ਕੇ ਤਾਂ ਆਈ ਆ। ਹਾਂਜੀ
ਜੀ, ਜਿਵੇਂ ਬਾਈ ਦੱਸ ਰਿਹਾ ਹੈ ਵੀ ਕੁੜੀ ਕਹਿੰਦੀ ਮੈਂ ਅੱਕ ਕੇ ਆਈ ਸੀ ਘਰੋਂ, ਵੀ ਮੇਰਾ ਜਿਹੜਾ ਫਾਦਰ ਸਾਹਿਬ ਹੈ ਉਹ ਇੱਕ ਟੋਕਾ ਤਿੱਖਾ ਕਰਦਾ ਸੀ, ਜਦੋਂ ਸੌਂ ਜਾਂਦਾ ਸੀ ਉਸੀ ਰਾਤ ਨੂੰ ਉਦੋਂ ਬਾਅਦ ਘਰੇ ਵੜਦੀਆਂ ਸੀ। ਇਹ ਗੱਲ ਸੱਚ ਹੈ ਜਾਂ ਝੂਠ ਹੈ?
ਹਾਂਜੀ, ਇਹ ਸੱਚ ਹੈ ਜੀ।
ਤੁਹਾਡੇ ਕੋਲ ਵੀ ਸ਼ੇਅਰ ਕਰਦੀ ਸੀ ਗੱਲ ਇਹ?
ਹਾਂਜੀ, ਮੈਨੂੰ ਵੀ ਦੱਸੀ ਸੀ ਜੀ ਇਹ ਗੱਲ।
ਕੀ ਕਹਿੰਦੀ ਸੀ?
ਕਹਿੰਦੀ ਸੀ ਕਿ ਇੱਦਾਂ ਕਰਕੇ ਟੋਕਾ ਤਿੱਖਾ ਕਰਦੇ ਸੀ ਅਤੇ ਅਖੇ ਤੈਨੂੰ ਅੱਜ ਵੱਢ ਦੇਣਾ ਵਾ। ਅਤੇ ਬਾਅਦ 'ਚ ਉਹਦੀ ਮੰਮੀ ਨੇ ਉਹਨੂੰ ਅੰਦਰ ਲੋਕ ਕਰਤਾ ਸੀ ਅਤੇ ਇੱਦਾਂ ਕਰਕੇ ਬਚਾਇਆ। ਫਿਰ ਵਾਹਵਾ ਟਾਈਮ ਬਾਅਦ, ਮਤਲਬ ਪੂਰੀ ਰਾਤ ਅੰਦਰ ਹੀ ਰਹੀ ਹੈ ਇੱਦਾਂ ਹੀ। ਫਿਰ ਬਾਅਦ 'ਚ ਸੁਬਾਹ ਕੱਢਿਆ ਉਹਨੂੰ ਬਾਹਰ ਜੀ।
ਕੀ ਲੱਗਦਾ ਵੀ ਇਹ ਸਾਰਾ ਕੁਝ ਹੋ ਸਕਦਾ?
ਜਦੋਂ ਉਹਦੇ ਫਾਦਰ ਸਾਹਿਬ ਨੂੰ ਅਸੀਂ ਮਿਲੇ ਸੀ ਨਾ ਜੀ, ਇੱਥੇ ਆਏ ਸੀਗੇ, ਉਹਨਾਂ ਦਾ ਬਿਹੇਵ ਦੇਖ ਕੇ ਜ਼ਰੂਰ ਲੱਗਦਾ ਸੀ, ਕਿਉਂਕਿ ਇੱਥੇ ਬੈਠੇ ਸੀ ਅਸੀਂ ਬਾਹਰ, ਤਾਂ ਉਦੋਂ ਉਹਨਾਂ ਨੇ ਬੜਾ ਮਤਲਬ ਇਹ ਚੀਜ਼ ਵੀ ਹੈਂਕੜੀ ਬੜੀ ਜਮਾ ਰਹੇ ਸੀਗੇ ਵੀ ਮੇਰੇ ਕੋਲ ਪੈਸਾ। ਤੇ ਮੈਂ ਨਾ ਵੀ ਇਹਨਾਂ ਦੇ ਲੜਕੇ ਦੇ ਜਿਹੜੇ ਫਾਦਰ ਸਾਹਿਬ ਉਹ ਠੇਕੇਦਾਰ ਆ ਜੀ ਆਪਣੇ ਰੰਗ ਦੇ, ਤਾਂ ਉਹ ਉਹਨਾਂ ਦਾ ਵਧੀਆ ਕਾਰੋਬਾਰ ਆ, ਆਪਦੇ ਘਰੇ ਸੌਖੀ ਰੋਟੀ ਖਾਂਦੇ ਆ ਜੀ, ਪੈਲੀ ਪੱਠਾ ਹੈਗਾ ਏ। ਚਲੋ ਠੀਕ ਆ, ਅੱਜ ਮਜਬੂਰੀ ਕਾਰਨ ਉਹਨਾਂ ਨੂੰ ਪੈਲੀ ਆਪਦੀ ਗਹਿਣੇ ਪਾਉਣੀ ਪਈ, ਪਰ ਆਪਦੇ ਘਰੇ ਇਹ ਵੀ ਰਾਜੇ ਆ। ਪਰ ਉਹਨਾਂ ਨੇ ਇਹ ਚੀਜ਼ਾਂ ਦੀ ਬੜੀ ਧੌਂਸ ਝਾੜੀ ਸੀਗੀ ਵੀ ਇਹਨਾਂ ਤੇ ਆਪਦੇ ਜਾਣੇ ਪ੍ਰੈਸ਼ਰ ਪਾਇਆ, ਤੇ ਸਾਨੂੰ ਉਹਨਾਂ ਦਾ ਉਦੋਂ ਬਿਹੇਵ ਵੇਖ ਕੇ ਲੱਗਿਆ ਸੀ, ਥੋੜ੍ਹਾ ਜਿਹਾ ਮਹਿਸੂਸ ਹੋਇਆ ਸੀ ਵੀ ਇਹਨਾਂ ਦੇ ਗੁੱਸੇ ਵਾਲੇ ਆ। ਤੇ ਹੋ ਵੀ ਸਕਦਾ ਜੀ, ਅੱਜ ਸਾਨੂੰ ਇਹ ਦਿਲ ਬਹੁਤ ਡਰ ਰਿਹਾ ਵੀ ਬਸ ਅਰਦਾਸ ਹੀ ਹੈ ਵੀ ਕੁੜੀ ਹੋਵੇ ਬਸ, ਕਿਉਂਕਿ ਸਾਡੇ ਉਹ ਪਰਿਵਾਰ ਦਾ ਮੈਂਬਰ ਆ ਜੀ ਹੁਣ। ਤੇ ਬੜੇ ਚਾਵਾਂ ਨਾਲ ਅਸੀਂ ਉਹਨੂੰ ਘਰੇ ਲਿਆਂਦਾ ਸੀਗਾ, ਸਾਰੇ ਅਸੀਂ ਰਸਮਾਂ ਕੀਤੀਆਂ ਸੀਗੀਆਂ ਜੀ, ਸਾਡੇ ਕੋਲ ਸਬੂਤ ਆ, ਸਾਡੇ ਕੋਲ ਫੋਟੋ ਹੈਗੀਆਂ, ਸਾਰਾ ਕੁਝ। ਕੁੜੀ ਖੁਸ਼ ਸੀਗੀ, ਸਾਰਾ ਕੁਝ ਸਹੀ ਚੱਲ ਰਿਹਾ ਸੀਗਾ, ਬਸ ਉੱਥੇ ਜਾਣ 'ਚ ਹੀ ਸਾਰਾ ਕੁਝ ਹੋ ਗਿਆ ਜੀ। ਸਾਨੂੰ ਤਾਂ ਇਹੀ ਹੈ ਵੀ ਇੱਕ ਵਾਰੀ ਸਾਡੇ ਮੱਥੇ ਲਾ ਦੇਣ ਉਹ ਕੁੜੀਆਂ ਨੂੰ, ਅਸੀਂ ਉਹਨੂੰ ਪੁੱਛ ਲਈਏ, ਜੇ ਉਹਦਾ ਨਾ ਮਨ ਹੋਇਆ ਤਾਂ ਆਪਾਂ ਅੱਗੇ ਉਵੇਂ ਦੇਖਾਂਗੇ, ਪਰ ਅਸੀਂ ਉਹ ਕੁੜੀ ਨੂੰ ਵਸਾਉਣਾ ਚਾਹੁੰਦੇ ਆ ਜੀ। ਅਸੀਂ ਆਣੇ ਵੀ ਉਹ ਸਾਡੇ ਘਰੇ ਆਵੇ, ਹੱਸੀ ਖੁਸ਼ੀ ਰਹੇ, ਬਸ ਇਹੀ ਬੇਨਤੀ ਹੈ ਜੀ।
ਜਦੋਂ ਤੁਸੀਂ ਦਰਖਾਸਤ ਦਿੱਤੀ ਹੈ ਐਸਐਸਪੀ ਮੈਡਮ ਨੂੰ, ਪ੍ਰਿਯੰਕਾ ਜੈਨ ਨੂੰ ਦਿੱਤੀ, ਇੱਕ ਵਾਰੀ ਗਏ, ਉਸ ਤੋਂ ਬਾਅਦ ਕੋਈ ਫਿਰ ਉਹ ਤੋਂ ਬਾਅਦ ਮਿਲੇ ਵੀ ਸਾਡੀ ਜਿਹੜੀ ਦਰਖਾਸਤ ਦਿੱਤੀ ਹੈ ਉਹ 'ਤੇ ਕੋਈ ਸੁਣਵਾਈ ਨਹੀਂ ਹੋ ਰਹੀ, ਉਦੋਂ ਬਾਅਦ ਮਿਲੇ ਤੇ ਇੱਕ ਵਾਰੀ ਮਿਲੇ ਆ?
ਨਹੀਂ, ਉਦੋਂ ਗਏ ਸੀ, ਉਦੋਂ ਹਜੇ ਮਾਰਕ ਨਹੀਂ ਕੀਤੀ ਸੀ ਉਹਨਾਂ ਨੇ। ਅਸੀਂ ਦੋ ਵਾਰੀ ਗਏ ਸੀਗੇ, ਫਿਰ ਉਹਨਾਂ ਨੇ ਤੀਜੇ ਚੱਕਰ 'ਚ ਮਾਰਕ ਕੀਤੀ ਇੱਥੇ ਜੈਤੋ ਜੀ। ਫਿਰ ਅਸੀਂ ਜੈਤੋ ਵੀ ਪਤਾ ਲਿਆ, ਕਹਿੰਦੇ ਸੀ ਅਸੀਂ ਉੱਥੇ ਕੀਤਾ ਜੀ ਫੋਨ, ਆਉਣਗੇ ਜੀ, ਪਰ ਨਹੀਂ, ਇਹ ਤੋਂ ਬਾਅਦ ਕੁਛ ਨਹੀਂ ਜੀ, ਮਤਲਬ ਕੁਛ ਵੀ ਸਾਡੇ ਪੱਲੇ ਨਹੀਂ ਪਾਇਆ। ਇਹ ਤੋਂ ਬਾਅਦ ਤਾਂ ਸਾਡੀ ਗੱਲ ਹੀ ਸੁਣਨੋਂ ਹਟ ਗਏ ਨਾ ਜੀ।
ਇੱਥੇ ਕਿਹੜੇ ਐਸਆਈ ਨੂੰ ਦਿੱਤੀ ਸੀ?
ਇਹ ਛੋਟੇ ਭਾਈ ਸਾਹਿਬ ਜਾਂਦੇ ਹੁੰਦੇ ਸੀਗੇ ਜੀ ਉਦੋਂ, ਮੈਂ ਥੋੜਾ ਬਾਹਰ ਸੀ, ਇਹ ਦੱਸਣਗੇ ਜੀ ਸੁਖਵਿੰਦਰ।
ਜੀ ਜੀ, ਸੁਖਵਿੰਦਰ ਜੀ, ਕਿ ਇੱਥੇ ਜਦੋਂ ਮਾਰਕ ਹੋਈ ਆ ਜੈਤੋ ਥਾਣੇ ਨੂੰ, ਕਿਹੜੇ ਐਸਆਈ ਕੋਲੇ ਸੀ ਤੁਹਾਡਾ ਇਹ?
ਐਸਐਸਪੀ ਨੂੰ ਹੀ ਹੋਈ ਆ ਜੀ ਸਿੱਧੀ।
ਨਹੀਂ, ਐਸਐਸਪੀ ਨੂੰ ਤਾਂ ਉੱਥੋਂ
ਮਨਜਿੰਦਰ ਕੁਮਾਰ ਜਿਹੜੇ ਇੱਥੋਂ ਵਾਲੇ ਜੀ, ਜੈਤੋ ਵਾਲੇ ਜਿਹੜੇ ਐਸਪੀ ਆ, ਉਹਨਾਂ ਮਨੋਜ ਕੁਮਾਰ ਜੀ, ਮਨੋਜ ਕੁਮਾਰ ਡੀਐਸਪੀ ਸਾਹਿਬ, ਉਹਨਾਂ ਨਾਲ ਹੀ ਸਾਡੀ ਗੱਲਬਾਤ, ਉਹਨਾਂ ਨਾਲ ਸਾਡੀ ਮੁਲਾਕਾਤ ਵੀ ਹੋਈ ਆ।
ਡੀਐਸਪੀ ਮਨੋਜ ਕੁਮਾਰ?
ਉਹਨਾਂ ਨੇ ਸਾਨੂੰ ਇਹੀ ਕਿਹਾ ਸੀ ਵੀ ਅਸੀਂ ਕੋਈ ਗੱਲ ਨਹੀਂ, ਅਸੀਂ ਬੁਲਾਉਣੇ ਆ ਉਹਨਾਂ ਨੂੰ, ਉਹਨਾਂ ਨਾਲ ਗੱਲਬਾਤ ਕਰਦੇ ਆ। ਇਹ ਤੋਂ ਅਗਲੇ ਦਿਨ ਜਦੋਂ ਅਸੀਂ ਜਾਂਦੇ ਹਾਂ, ਅਸੀਂ ਕਿਹਾ ਵੀ ਤੁਸੀਂ ਬੁਲਾਉਣ ਦਾ 11 ਵਜੇ ਦਾ ਟਾਈਮ ਦਿੱਤਾ ਸੀ, ਵੀ ਅਸੀਂ ਆਏ ਬੈਠੇ, ਵੀ ਉਹ ਆਏ ਕਾਹਤੋਂ ਨਹੀਂ? ਉਹ ਕਹਿੰਦੇ ਵੀ ਉਹ ਤਾਂ ਕਹਿੰਦੇ ਵੀ ਸਾਡੇ ਨਾਲ ਨਹੀਂ ਕੋਈ ਗੱਲਬਾਤ ਹੋਈ ਆ, ਕਿ ਉਹਨਾਂ ਨੇ ਕਹਿਤਾ ਵੀ ਅਸੀਂ ਇੱਥੋਂ ਹੀ ਕਰਾ ਲਾਂਗੇ, ਅਸੀਂ ਕਰ ਲਾਂਗੇ, ਬਸ ਇਹਦੀ ਗੋਲਮੋਲ ਜੀ ਕਰ ਗਏ ਗੱਲ ਉਹ, ਵੀ ਉਹਨਾਂ ਨੇ ਕੋਈ ਵੀ ਰਾਹ ਹੀ ਨਹੀਂ ਪਾਇਆ ਸਾਨੂੰ। ਬਾਅਦ 'ਚ ਸਾਡੀ ਗੱਲ ਹੀ ਨਹੀਂ ਸੁਣੀ ਕਿਸੇ ਨੇ ਜੀ। ਹੁਣ ਦਰਖਾਸਤ ਦਾ ਸਾਡੇ ਕੋਲ ਫੋਟੋ ਸਟੇਟਾ ਹੈਗਾ, ਨੰਬਰ ਹੈਗਾ ਏ, ਸਾਰੀ ਕਾਰਵਾਈ ਆ। ਪਹਿਲਾਂ ਜਦੋਂ ਫਰੀਦਕੋਟ ਪਾਈ ਆ ਜੀ ਅਸੀਂ ਦਰਖਾਸਤ, ਉਦੋਂ ਕਹਿੰਦੇ ਸੀ ਪੀਸੀ ਨੰਬਰ ਸ਼ਾਇਦ ਕੋਈ ਹੁੰਦਾ ਜੀ, ਉਹ ਕਹਿੰਦੇ ਲਵਾ ਕੇ ਲੈ ਕੇ ਆਓ। ਜਦੋਂ ਅਸੀਂ ਉੱਥੇ ਪਤਾ ਕੀਤਾ ਦਫ਼ਤਰ ਵਿੱਚ, ਉਹ ਕਹਿੰਦੇ ਤੁਹਾਡੀ ਫਾਈਲ ਹੀ ਨਹੀਂ ਆਈ।
ਹੁਣ ਇਹ ਵੀ ਘਾਟ ਆ ਵੀ ਸਾਡੇ ਅਸੀਂ ਦਰਖਾਸਤ ਪਾ ਕੇ ਆਏ ਆ, ਸਾਡੀ ਗਾਂਹ ਦਰਖਾਸਤ ਹੀ ਨਹੀਂ ਪਹੁੰਚੀ। ਬਾਅਦ ਦੇ ਵਿੱਚ ਜਦੋਂ ਅਸੀਂ ਗਏ ਆ ਤੇ ਐਸਪੀ ਸਾਹਿਬ ਤੋਂ ਬਾਏ ਹੈਂਡ ਦਰਖਾਸਤ ਲੈ ਕੇ ਆਏ ਆ ਜੀ। ਬਾਏ ਹੈਂਡ ਹੀ ਅਸੀਂ ਜੈਤੋ ਦਿੱਤੀ ਆ ਇਹਨਾਂ ਨੂੰ, ਐਸਪੀ ਸਾਹਿਬ ਮਨੋਜ ਕੁਮਾਰ ਜੀ ਨੂੰ। ਉਹਨਾਂ ਨਾਲ ਗੱਲਬਾਤ ਹੋਈ, ਉਹਨਾਂ ਰੀਡਰ ਨਾਲ ਵੀ ਗੱਲਬਾਤ ਹੋਈ ਆ, ਉਹਨਾਂ ਨੇ ਉਹਨਾਂ ਨੂੰ ਫੋਨ ਕਾਲ ਵੀ ਕੀਤੀ ਆ, ਪਰ ਉਹਨਾਂ ਨੇ ਸਾਨੂੰ ਬਾਅਦ ਚ ਰਾਹ ਕੋਈ ਨਹੀਂ ਪਾਇਆ ਜੀ, ਕੋਈ ਕਾਰਵਾਈ ਨਹੀਂ ਹੋਈ ਉਸ ਤੇ। ਬਸ ਉਹ ਜਾਣੀ ਕਿ ਥੱਪ ਹੀ ਕਰਤੀ ਉਹਨਾਂ ਨੇ ਇੱਕ ਗੱਲ।
ਤੇ ਅਸੀਂ ਬੈਠਿਆਂ ਨੇ ਫੋਨ ਲਾ ਲਿਆ ਵੈਸੇ ਉਹਨਾਂ ਨੂੰ ਵੀ ਗੱਲ ਕਰਦੇ ਹਾਂ ਕੀ ਬੋਲਦੇ ਆ, ਵੀ ਅਸੀਂ ਬਹਿ ਕੇ ਫੋਨ ਲਾਇਆ ਸੀ, ਆਪਾਂ ਕਿਹੜਾ ਲੜਨ ਮਾਰਿਆਂ ਨੇ ਫੋਨ ਲਾਇਆ ਸੀ। ਇਹਨਾਂ ਨੇ ਗੱਲ ਕੀਤੀ, ਉਹਦਾ ਡੈਡੀ ਕਹਿੰਦਾ ਜਗਦੀਸ਼ ਮਸੀਹ ਸ਼ਾਲੂ ਦਾ, ਇਹਨਾਂ ਦੀ ਜਿਹੜੀ ਨੂੰਹ ਸੀ ਉਹਦਾ ਨਾਂ ਸ਼ਾਲੂ ਸੀਗਾ। ਉਹ ਕਹਿੰਦਾ ਵੀ ਮੈਂ ਕੁੜੀ ਤਾਂ ਨਹੀਂ ਭੇਜਦਾ ਸੀ। ਗੱਲ ਕੀਤੀ ਵੀ ਤੁਸੀਂ ਬਹਿ ਕੇ ਗੱਲ ਕਰ ਲਓ, ਵੀ ਜੇ ਕੁੜੀ ਆਈ ਵੀ ਸੀ ਤਾਂ ਕੁੜੀ ਆਪਦੀ ਰਜਾਮੰਦੀ ਨਾਲ ਆਈ ਹੈ, ਮੁੰਡਾ ਕਿਹੜਾ ਜਾ ਕੇ ਲੈ ਕੇ ਆਇਆ। ਕੁੜੀ ਦੀ ਮਰਜ਼ੀ ਸੀ ਤਾਂ ਕੁੜੀ ਆਈ ਆ, ਧੱਕੇ ਨਾਲ ਤਾਂ ਕਿਸੇ ਨਾਲ ਵੀ ਨਹੀਂ। ਕਹਿੰਦਾ ਮੈਨੂੰ ਕਹਿੰਦਾ ਫੋਨ ਤੇ ਮੇਰੇ ਨਾਲ ਗੱਲ ਹੋਈ ਸੀ, ਕਹਿੰਦਾ ਮੇਰੀ ਕੁੜੀ ਮੈਂ ਚਾਰ ਵਾਰੀ ਆਇਆ, ਇਹਨਾਂ ਨੇ ਮੇਰੀ ਕੁੜੀ ਮੇਰੇ ਮੱਥੇ ਨਹੀਂ ਲਾਈ, ਮੈਂ ਨਹੀਂ ਕੁੜੀ ਭੇਜਣੀ ਭੈਣ ਜੀ, ਇਹਨਾਂ ਤੋਂ ਜੋ ਹੁੰਦਾ ਕਰ ਲੈਣ। ਕਹਿੰਦਾ ਮੈਂ ਤਾਂ ਆਨਲਾਈਨ ਤਲਾਕ ਭੇਜ ਦਿੰਦਾ। ਕੁੜੀ ਨਾਲ ਤਾਂ ਗੱਲ ਨਹੀਂ ਕਰਾਉਂਦਾ, ਆਪ ਕਿਵੇਂ ਤਲਾਕ ਭੇਜ ਦੂਗਾ? ਉਹਦੇ ਸ਼ਾਲੂ ਦੇ ਪਿਓ ਦਾ ਕਹਿਣਾ, ਕਹਿੰਦਾ ਮੈਂ ਆਨਲਾਈਨ ਤਲਾਕ ਭੇਜ ਦੇਣਾ, ਕਹਿੰਦਾ ਮੇਰੇ ਨਾਲ ਤਾਂ ਇਹ ਗੱਲ ਨਹੀਂ ਕਰਾਉਂਦੇ, ਕਹਿੰਦਾ ਥੋਥੋਂ ਜੋ ਕੁਛ ਹੁੰਦਾ ਤੁਸੀਂ ਕਰ। ਫਿਰ ਜਦੋਂ ਇਹ ਗਏ ਆ ਤੇ ਇਹਨਾਂ ਕੁੜੀ ਗਈ ਆ ਤੇ ਇੱਕ ਦੋ ਦਿਨ ਹੀ ਇਹਨਾਂ ਨਾਲ ਗੱਲ ਹੋਈ ਆ, ਬਾਅਦ ਚ ਉਹਨਾਂ ਨੇ ਕੁੜੀ ਦਾ ਮੋਬਾਈਲ ਲੈ ਕੇ ਨਾ ਫੋਨ ਵੀ ਬੰਦ ਕਰਤਾ। ਆਪਦੇ ਫੋਨ ਤੇ ਹੀ ਗੱਲ ਕਰਾਉਂਦੇ ਸੀ, ਫੋਨ ਸਪੀਕਰ ਤੇ ਕਰਕੇ।
ਵੀ ਕੁੜੀ ਨਾਲ ਧੱਕਾ ਕੀਤਾ ਇਹਨਾਂ ਨੇ, ਧੱਕੇ ਨਾਲ ਮੈਰਿਜ ਕੀਤੀ ਆ, ਵੀ ਕੁੜੀ ਤੇ ਦਬਾਅ ਪਾਇਆ ਵੀ ਆ। ਆਹ ਕੁੜੀ ਦੇ ਸਾਰੇ ਸਰਟੀਫਿਕੇਟ ਆ ਜੀ ਸਾਡੇ ਕੋਲੇ, ਪ੍ਰੂਫ ਆ। ਇਹ 10ਵੀਂ ਦਾ ਸਰਟੀਫਿਕੇਟ ਆ ਕੁੜੀ ਦਾ। ਕੁੜੀ ਦਾ ਨਾਮ ਸ਼ਾਲੂ ਆ, ਪਿਤਾ ਦਾ ਨਾਮ ਹੈਗਾ ਜਗਦੀਸ਼ ਮਸੀਹ, ਮਾਤਾ ਦਾ ਨਾਮ ਰੀਟਾ ਏ। ਇਹ ਨਾ ਰਹਿਣ ਵਾਲੇ ਹੈਗੇ ਆ ਜੀ ਗੁਰਦਾਸਪੁਰ, ਇਹਨਾਂ ਦਾ ਨਗਰ ਆ ਹਯਾਤ ਨਗਰ ਦੇ ਵਿੱਚ, ਗੁਰਦਾਸਪੁਰ ਜ਼ਿਲ੍ਹਾ ਹੈ ਜੀ, ਉੱਥੋਂ ਦੇ ਇਹ ਰਹਿਣ ਵਾਲੇ ਆ। ਇਹ ਕੁੜੀ ਦੇ ਬਾਕੀ ਪ੍ਰੂਫ ਜਿਹੜੇ ਪੜ੍ਹਨ ਦੇ, ਜਿਹੜੇ ਮਤਲਬ ਕਿ ਪਹਿਲਾਂ ਤੋਂ ਲੈ ਕੇ ਹੁਣ ਤੱਕ ਜਿੰਨੀ ਕੁੜੀ ਨੇ ਪੜ੍ਹਾਈ ਕੀਤੀ ਆ, ਇਹ ਪਲੱਸ 2 ਵਗੈਰਾ ਦੇ ਜਾਂ ਸਾਰੇ ਸਰਟੀਫਿਕੇਟ ਉਹਦੇ ਟੋਟਲੀ ਇੱਥੇ ਪਏ ਆ। ਡਿਗਰੀ ਵਗੈਰਾ ਕੁੜੀ ਦੀ ਕੀਤੀ ਸੀ, ਇਹ ਸਰਟੀਫਿਕੇਟ ਸਾਰੇ ਸਾਡੇ ਕੋਲੇ ਪਏ ਆ। ਉਹ ਕਹਿੰਦੇ ਆ ਵੀ ਕੁੜੀ ਨਾਲ ਧੱਕਾ ਕੀਤਾ, ਜੇ ਧੱਕਾ ਕੀਤਾ ਤੇ ਆ ਪ੍ਰੂਫ ਜਿਹੜੇ ਆ ਫਿਰ ਐ ਨਹੀਂ ਇਹਨਾਂ ਕੋਲੇ ਰਹਿੰਦੇਗੇ। ਆ ਕੁੜੀ ਆਪ ਲੈ ਕੇ ਆਈ ਆ, ਸਾਡੇ ਕੋਲੇ ਸਾਰਾ ਕੁਝ ਪਿਆ ਹੈ ਟੋਟਲੀ, ਆਧਾਰ ਕਾਰਡ ਵੀ ਇੱਥੇ ਤੱਕ ਕੇ ਪਿਆ ਹੋਇਆ ਹੈ। ਹਯਾਤ ਨਗਰ ਦੇ ਰਹਿਣ ਵਾਲੀ ਆ ਲੜਕੀ, ਆਹ ਉਹਦਾ ਆਧਾਰ ਕਾਰਡ ਆ ਜੀ, ਇਹ ਆਹ ਵਾਲਾ ਆਹ ਆਧਾਰ ਕਾਰਡ ਆ, ਸ਼ਾਲੂ ਕੁੜੀ ਦਾ ਨਾਮ ਆ, ਠੀਕ ਹੈ ਜੀ। ਤੇ ਇਹ ਮਤਲਬ ਕਿ ਹਯਾਤ ਨਗਰ ਦੇ ਆ, ਤਹਿਸੀਲ ਇਹਨਾਂ ਦੀ ਹੈਗੀ ਹੈ ਗੁਰਦਾਸਪੁਰ, ਜ਼ਿਲ੍ਹਾ ਵੀ ਗੁਰਦਾਸਪੁਰ ਹੀ ਹੈ, ਉੱਥੋਂ ਦੇ ਰਹਿਣ ਵਾਲੇ ਆ। ਪਿੰਡ ਤਾਂ ਚਲੋ ਇਹਨਾਂ ਨੇ ਸਾਨੂੰ ਦਿਖਾਇਆ ਹੀ ਨਹੀਂ, ਨਵਾਂ ਸ਼ਹਿਰ ਸ਼ਾਲਾ ਜਿਹੜੀ ਆ ਗੁਰਦਾਸਪੁਰ ਦੇ ਵਿੱਚ, ਉੱਥੇ ਉਹ ਸਾਨੂੰ ਲੈ ਕੇ ਗਏ ਆ ਤੇ ਉੱਥੇ ਹੀ ਉਹਨਾਂ ਨੇ ਮਿਲਵਰਤਨ ਸਾਰਾ ਜਿਹੜਾ ਸੀਗਾ ਉਹਨਾਂ ਦਾ ਪ੍ਰੋਗਰਾਮ ਰੱਖਿਆ ਸੀ, ਉੱਥੇ ਹੀ ਉਹਨਾਂ ਨੇ ਕੀਤਾ ਸੀਗਾ। ਸਾਨੂੰ ਘਰੇ ਮਤਲਬ ਕਿ ਆਪਦੇ ਨਹੀਂ ਲੈ ਗਏ। ਉਹ ਗੱਲ ਦੱਸਦੇ ਸੀ ਵੀ ਸਾਡੇ ਘਰੇ ਕੁਛ ਤਾਂ ਬਹਿਣ ਦੀ ਪ੍ਰੋਬਲਮ ਆ, ਕੁਛ ਸਾਡੇ ਘਰੇ ਪਤਾ ਨਹੀਂ ਹੈਗਾ, ਮਤਲਬ ਕਈ ਗੱਲਾਂ ਉਹਨਾਂ ਨੇ ਪ੍ਰੀ ਪਲਾਨ ਕਰਕੇ ਸਾਨੂੰ ਦੱਸੀਆਂ ਏ। ਇਹ ਇੱਕ ਹਿਸਾਬ ਨਾਲ ਵੀ ਉਲਝਾ ਕੇ ਉਹਨਾਂ ਨੇ ਗੱਲਾਂ 'ਚੋਂ ਜਦੋਂ ਕੋਈ ਗੱਲ ਤੋਰਦੇ ਸੀ ਘਰ ਬਾਰੇ, ਉਦੋਂ ਕੋਈ ਹੋਰ ਗੱਲ ਤੋਰ ਲੈਣੀ। ਬੜੇ ਤਰੀਕੇ ਦੇ ਨਾਲ ਉਹਨਾਂ ਨੇ ਵੀ ਜੇ ਸ਼ਰੀਫ ਬੰਦੇ ਸੀਗੇ, ਚਲੋ ਇਹਨਾਂ ਨੂੰ ਉਹਨਾਂ ਨੇ ਧਿਜਾ ਕੇ ਆਪਦੇ ਤੇ ਸਾਰਾ ਮਤਲਬ ਪਲਾਨ ਇੱਕ ਓਕੇ ਕਰ ਲਿਆ ਆਪਦਾ, ਜਾਣੀ ਜਿੰਨਾ ਸੀ ਕੁੜੀ ਨੂੰ ਰੱਖ ਲਿਆ, ਬਾਅਦ 'ਚ ਗੱਲਬਾਤ ਨਹੀਂ ਕਰਵਾਈ। ਹੁਣ ਕੁੜੀ ਦਾ ਫੋਨ ਵੀ ਬੰਦ ਆਉਂਦਾ ਏ ਤੇ ਜਿੱਥੇ ਮਤਲਬ ਕਿ ਮੈਸੇਜ ਵਗੈਰਾ ਤੇ ਜਿਹੜੀ ਕੋਈ ਗੱਲ ਹੁੰਦੀ ਸੀ ਇਹਨਾਂ ਦੇ ਦੱਸਣ ਤੇ ਆ ਵੀ ਇੰਸਟਾਗ੍ਰਾਮ ਤੇ ਗੱਲ ਹੁੰਦੀ ਸੀਗੀ, ਉੱਥੋਂ ਵੀ ਉਹਨਾਂ ਨੇ ਬਲੌਕ ਕਰਤਾ ਸਾਰੇ, ਜਾਣੀ ਕਿ ਟੋਟਲੀ ਬਲੌਕ ਆ। ਹੁਣ ਕੋਈ ਫੋਨ ਤੇ ਸਾਡਾ ਕੋਈ ਕਨੈਕਟ ਨਹੀਂ ਉਹਦੇ ਨਾਲ। ਉਹਦੇ ਪਿਤਾ ਨੂੰ ਕਦੇ ਕੁੜੀ ਦੇ ਨੂੰ ਜਿਹੜਾ ਫਾਦਰ ਸਾਹਿਬ ਉਹਨਾਂ ਨੂੰ ਫੋਨ ਲਾਈਦਾ ਏ, ਉਹ ਅੱਗੋਂ ਚੰਗੀ ਮਾੜੀ ਗੱਲ ਬੋਲਦੇ ਆ, ਧਮਕੀਆਂ ਦਿੰਦੇ ਆ ਵੀ ਅਸੀਂ ਐਂ ਕਰ ਦਿਆਂਗੇ ਜੇ ਕੁੜੀ ਨਾਲ ਤੁਸੀਂ ਤੇ ਕੁੜੀ ਨਾਲ ਧੱਕਾ ਕੀਤਾ ਏ, ਅਸੀਂ ਨਹੀਂ ਛੱਡ ਕੇ ਆਣੀ, ਤੁਸੀਂ ਕਰ ਲਓ ਜਿਹੜਾ ਕੁਛ ਕਰਨਾ ਏ। ਹੁਣ ਜੇ ਕੁੜੀ ਨਾਲ ਅਸੀਂ ਕਹਿੰਦੇ ਹਾਂ ਵੀ ਸਾਡੇ ਸਾਹਮਣੇ ਕੁੜੀ ਦੇ ਤਿੰਨ ਵਾਰੀ ਬਿਆਨ ਹੋਇਆ, ਸਾਡੇ ਸਾਹਮਣੇ ਅਸੀਂ ਪਰਿਵਾਰ ਨੇ ਆਪ ਵੀ ਪੁੱਛਿਆ ਏ, ਸਾਡੇ ਨਾਲ ਸਰਪੰਚ ਸਾਹਿਬ ਸੀਗੇ, ਉਹਨਾਂ ਦੇ ਘਰੇ ਵੀ ਇਹ ਗੱਲਬਾਤ ਹੋਈ। ਬਾਅਦ ਚ ਅਸੀਂ ਆਪ ਵੀ ਜਾ ਕੇ ਕੁੜੀ ਤੋਂ ਪੁੱਛਦੇ ਹਾਂ ਵੀ ਜੇ ਤੇਰੇ ਨਾਲ ਧੱਕਾ ਹੁੰਦਾ ਹੈ ਜਾਂ ਤੇਰੇ ਨਾਲ ਕੋਈ ਵੀ ਗੱਲਬਾਤ ਹੈ ਭਈ ਤੂੰ ਸਾਨੂੰ ਦੱਸ ਦੇ ਵੀ ਅਸੀਂ ਤੇਰੇ ਪਰਿਵਾਰ ਕੋਲੇ ਤੈਨੂੰ ਛੱਡ ਆਵਾਂਗੇ। ਕੁੜੀ ਕਹਿੰਦੀ ਵੀ ਮੈਂ ਆਪਦੇ ਪਰਿਵਾਰ ਕੋਲ ਨਹੀਂ ਜਾਣਾ, ਵੀ ਮੈਂ ਮੁੰਡੇ ਨਾਲ ਹੀ ਰਹਿਣਾ ਤੇ ਮੈਂ ਇਹਦੇ ਨਾਲ ਹੀ ਵਿਆਹ ਕਰਾਉਣਾ। ਬਾਅਦ ਚ ਇਹਨਾਂ ਦੀ ਮੈਰਿਜ ਹੁੰਦੀ ਆ। ਫਿਰ ਹੁਣ ਇਹ ਕਹਿੰਦੇ ਧੱਕੇ, ਹੁਣ ਜੱਜ ਸਾਹਿਬ ਆ ਜਿਹੜੀ ਮਾਨਯੋਗ ਕੋਰਟ ਆ, ਉਹਨਾਂ ਦੇ ਕੋਲੇ ਤਾਂ ਧੱਕਾ ਚੱਲਦਾ ਹੀ ਨਹੀਂ। ਉਹਨਾਂ ਕੋਲੇ ਵੀ ਕੁੜੀ ਦੇ ਬਿਆਨ ਹੁੰਦੇ ਆ, ਵਕੀਲ ਕੋਲੇ ਵੀ ਬਿਆਨ ਹੁੰਦੇ ਆ। ਬਾਅਦ 'ਚ ਜਿਹੜੇ ਸਾਡੇ ਕੋਲੇ ਬਿਆਨ ਹੋਏ ਆ, ਉਹ ਵੀ ਸਾਡੇ ਕੋਲੇ ਪਏ ਆ ਜੀ। ਹਰੇਕ ਚੀਜ਼ 'ਚ ਕੁੜੀ ਨੇ ਇਹੀ ਗੱਲ ਕਹੀ ਆ ਵੀ ਮੈਂ ਆਪਦੀ ਮਰਜ਼ੀ ਨਾਲ ਆਈ ਆ, ਮੇਰੇ ਨਾਲ ਕੋਈ ਧੱਕਾ ਨਹੀਂ ਹੋਇਆ। ਹਾਂ, ਮੈਨੂੰ ਮੇਰਾ ਜਿਹੜਾ ਫਾਦਰ ਹੈਗਾ ਉਹ ਮੈਨੂੰ ਤੰਗ ਪਰੇਸ਼ਾਨ ਕਰਦਾ ਸੀ, ਮੈਨੂੰ ਉਹਦੇ ਤੋਂ ਖਤਰਾ ਏ। ਫਿਰ ਜਦੋਂ ਇਹਨਾਂ ਨੇ ਪ੍ਰੋਟੈਕਸ਼ਨ ਲਈ ਆ, ਪ੍ਰੋਟੈਕਸ਼ਨ ਦੇ ਵਿੱਚ ਵੀ ਕੁੜੀ ਨੇ ਆਪਦੇ ਨਾਨਕਿਆਂ ਦਾ ਵੀ ਨਾਂ ਲਿਖਵਾਇਆ ਏ, ਗਾਂਹ ਆਪਦੀਆਂ ਭੂਆ ਦਾ ਵੀ ਨਾਂ ਲਿਖਵਾਇਆ, ਚਾਚੇ, ਤਾਏ, ਫਾਦਰ, ਮਾਤਾ, ਪਿਤਾ ਸਾਰਿਆਂ ਦੇ ਨਾਂ ਲਿਖਵਾਏ ਸੀ ਵੀ ਇਹਨਾਂ ਤੋਂ ਮੈਨੂੰ ਖਤਰਾ ਏ। ਹੁਣ ਜਦੋਂ ਸਾਨੂੰ ਕਾਪੀ ਭੇਜੀ ਆ ਵਕੀਲ ਸਾਹਿਬ ਨੇ, ਉਹ ਕਹਿੰਦੇ ਵੀ ਇਹਨਾਂ ਤੋਂ ਇਹਨੂੰ ਖਤਰਾ ਸੀ ਕੁੜੀ ਨੂੰ, ਇਹਨੇ ਪਹਿਲੇ ਪ੍ਰੋਟੈਕਸ਼ਨ ਲੈ, ਕੁੜੀ ਨੇ ਕਹਿ ਕੇ ਪ੍ਰੋਟੈਕਸ਼ਨ ਲਈ ਆ, ਕਹਿੰਦੀ ਵੀ ਮੈਨੂੰ ਇਹਨਾਂ ਤੋਂ ਖਤਰਾ ਏ। ਹੁਣ ਉਹ ਕਹਿੰਦੇ ਆ ਵੀ ਅਸੀਂ ਗੱਲ ਨਹੀਂ ਕਰਵਾਉਣੀ ਗੀ, ਵੀ ਸਾਨੂੰ ਇਸ ਚੀਜ਼ ਦਾ ਹਜੇ ਵੀ ਹੈਗਾ ਏ ਵੀ ਕੁੜੀ ਸ਼ਾਇਦ ਹੈ ਨਹੀਂ ਗੀ, ਵੀ ਉਹਨਾਂ ਨੇ ਜਾਂ ਤਾਂ ਮਾਰਤੀ ਤੇ ਜਾਂ ਕੋਈ ਹੋਰ ਨੁਕਸਾਨ ਪਹੁੰਚਾਇਆ ਵੀ ਜਿਹੜਾ ਕੁੜੀ ਗੱਲ ਨਹੀਂ ਕਰਵਾ ਰਹੀ ਕੁੜੀ ਨਾਲ, ਕਿਉਂਕਿ ਇਹ ਤੋਂ ਬਾਅਦ ਸਾਡੀ ਗੱਲ ਹੀ ਨਹੀਂ ਹੋਈ ਕੁੜੀ ਨਾਲ ਹੀ। ਹਾਂਜੀ।
ਬਾਕੀ ਉਹ ਰਹਿਣ ਦੇ ਸੰਬੰਧ ਚ ਗਈ ਹੋਈ ਨਹੀਂ, ਕੱਪੜੇ ਤਾਂ ਉਹਦੇ ਸਾਰੇ ਇੱਥੇ ਹੀ ਪਏ ਆ। ਪ੍ਰੂਫ ਜੇ ਉਹਨੇ ਕਹਿਣਾ ਵੀ ਚੱਲ ਮੈਂ ਜਾਣਾ ਹੈ, ਆਉਣਾ ਹੀ ਨਹੀਂ ਵਾਪਸ, ਉਹ ਆਪਦੇ ਪ੍ਰੂਫ ਵੀ ਲਿਜਾ ਸਕਦੀ, ਆਪਦੇ ਕੱਪੜੇ ਵੀ ਲਿਜਾ ਸਕਦੀ ਹੈ ਹਨਾ। ਉਹ ਤਾਂ ਪਏ ਹੋਏ ਆ ਇੱਥੇ। ਤੇ ਉਹਨਾਂ ਨੇ ਉਹ ਜਦੋਂ ਅਸੀਂ ਇੱਥੋਂ ਤਿਆਰ ਕਰਕੇ ਲਗਾਏ ਨੇ, ਉਹ ਕੱਪੜੇ ਜਾਣ ਸਾਰ ਹੀ ਲਵਾਤੇ ਆ ਜੀ ਉਹਨਾਂ ਨੇ। ਹਾਂਜੀ, ਉਹ ਜਾਣ ਸਾਰ ਹੀ ਲਵਾਤੇ, ਕਹਿੰਦੇ ਆ ਕੱਪੜੇ ਹੋਰ ਬਦਲ ਲਾ, ਇਹ ਲਾਹ ਦੇ ਕਹਿੰਦੇ ਆ ਕਿ। ਹਾਂਜੀ, ਤੇ ਉਹ ਮੁੜ ਕੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਤੂੰ ਕਾਹਤੋਂ ਲਾਏ ਆ? ਕਹਿੰਦੀ ਮੰਮੀ ਨੇ ਕਿਹਾ ਇਹ, ਕਹਿੰਦੀ ਵੀ ਇਹ ਕੱਪੜੇ ਨਹੀਂ ਪਾਉਣੇਗੇ, ਤੂੰ ਇੱਥੋਂ ਹੋਰ ਪਾ ਲਾ, ਅਸੀਂ ਬਣਾ ਕੇ ਲਿਆਏ ਆ ਤੇਰੇ ਵਾਸਤੇ। ਅਸੀਂ ਫੇਰ ਵੀ ਚਲੋ ਅਸੀਂ ਕਿਹਾ ਵੀ ਹੋ ਸਕਦਾ ਵੀ ਕੋਈ ਪਸੰਦ ਨਹੀਂ ਆਉਂਦੇ ਬੱਚਿਆਂ ਨੂੰ, ਚਾਹੇ ਕਿਵੇਂ ਵੀ ਲਾ ਲਓ, ਅਸੀਂ ਉਹਦੇ ਤਰੀਕੇ 'ਚ ਰਹਿ ਗਏ ਆ ਜੀ। ਹਾਂਜੀ।
ਤੁਹਾਡਾ ਸੰਪਰਕ ਜਦੋਂ ਇੱਥੋਂ ਜਾਂਦੀ ਹੈ, ਥੋੜੇ ਦਿਨਾਂ ਬਾਅਦ ਹੀ ਟੁੱਟ ਗਿਆ ਸੀ ਉਹਦੇ ਨਾਲ?
ਨਹੀਂ, ਦੋ ਤਿੰਨਾਂ ਦਿਨਾਂ ਬਾਅਦ ਜੀ।
2-3 ਦਿਨ ਗੱਲ ਵਧੀਆ ਕਰਦੀ ਰਹੀ?
ਵਧੀਆ ਸਾਡੇ ਨਾਲ ਗੱਲ ਹੁੰਦੀ ਰਹੀ ਹੈ ਜੀ। ਅਸੀਂ ਘਰੇ ਗੱਲ ਕਰਵਾਉਣ ਆਉਂਦੇ ਸੀ ਇਹ। ਮੈਂ ਆਪ ਖੁਦ ਆਉਂਦੀ ਸੀ ਗੱਲ ਕਰਾਉਣ ਵਾਸਤੇ, ਜਦੋਂ ਉਹਦਾ ਪਾਪਾ ਫੋਨ ਲਾਉਂਦਾ ਸੀ, ਚਾਹੇ ਮੰਮੀ ਲਾਉਂਦੀ ਸੀ, ਚਾਹੇ ਕੁੜੀਆਂ ਵੀ ਲਾਉਂਦੀਆਂ ਸੀ ਜੀ ਉਹਨਾਂ ਦੀਆਂ। ਹਾਂਜੀ, ਤੇ ਮੈਂ ਆਪ ਖੁਦ ਗੱਲ ਕਰਵਾ ਕੇ ਜਾਂਦੀ ਸੀਗੀ ਤੇ ਕਹਿ ਦਿੰਦੇ ਸੀ ਗੱਲ ਕਰਵਾ ਕੇ ਆਓ ਸਾਡੇ ਘਰੇ।
ਜੀ ਜੀ।
ਹਾਂਜੀ।
ਪਰਿਵਾਰ ਹੁਣ ਇਸ ਵਕਤ ਡਰਿਆ ਤੇ ਸਹਿਮਿਆ ਹੋਇਆ। ਪਰਿਵਾਰ ਕਹਿ ਰਿਹਾ ਵੀ ਜਿਹੜੀ ਲੜਕੀ ਸਾਡੇ ਘਰੇ ਆਈ ਸੀ, ਉਹਨੇ ਆਪਣੀ ਮਰਜ਼ੀ ਦੇ ਨਾਲ, ਆਪਦੀ ਸਹਿਮਤੀ ਦੇ ਨਾਲ ਜਾਣੀ ਕੋਰਟ ਮੈਰਿਜ ਹੋਈ ਸੀ। ਕੋਰਟ ਮੈਰਿਜ ਤੋਂ ਬਾਅਦ ਉਹ ਘਰੇ ਆਉਂਦੇ ਆ, ਉਹਦਾ ਜਿਹੜਾ ਪਰਿਵਾਰ ਆ ਲੜਕੀ ਦਾ, ਉਹ ਵੀ ਇਹਨਾਂ ਦੇ ਘਰੇ ਆਉਂਦਾ। ਪਰ ਉਸ ਤੋਂ ਬਾਅਦ ਜਿਹੜਾ ਲੜਕੀ ਦਾ ਫਾਦਰ ਸਾਹਿਬ ਆ, ਇਹਨਾਂ ਦੇ ਘਰੇ ਆਉਂਦਾ, ਉਸ ਤੋਂ ਬਾਅਦ ਆਪਦੇ ਘਰੇ ਸੱਦਣ ਦਾ ਇਹਨਾਂ ਨੂੰ ਕਹਿੰਦਾ ਵੀ ਤੁਸੀਂ ਮੇਰੇ ਘਰੇ ਆਓ। ਘਰ ਦੇ ਵਿੱਚ ਛੋਟਾ ਜਿਹਾ ਪ੍ਰੋਗਰਾਮ ਰੱਖਿਆ ਗਿਆ ਸੀ। ਉਸ ਤੋਂ ਬਾਅਦ ਲੜਕੀ ਨੂੰ ਉਹ ਕਹਿੰਦਾ ਅਸੀਂ ਆਪ ਛੱਡ ਜਾਵਾਂਗੇ, ਇਦਾਂ ਹੀ ਕਹਿੰਦਾ ਸੀ?
ਹਾਂਜੀ ਹਾਂਜੀ।
ਉਹ ਕਹਿੰਦਾ ਲੜਕੀ ਨੂੰ ਅਸੀਂ ਆਪ ਛੱਡ ਜਾਵਾਂਗੇ, ਪਰ ਉਸ ਤੋਂ ਬਾਅਦ ਪਰਿਵਾਰ ਨੇ ਉਹਦੇ ਨਾਲ ਰਾਬਤਾ ਕੀਤਾ ਕਿ ਅਸੀਂ ਲੈਣ ਆਉਂਦੇ ਆ, ਪਰ ਉਹਨੇ ਨਾ ਨੁੱਕਰ ਕਰਤੀ ਵੀ ਅਸੀਂ ਨਹੀਂ ਭੇਜਣੀ। ਪਰ ਪਰਿਵਾਰ ਹੁਣ ਡਰਿਆ ਤੇ ਸਹਿਮਿਆ ਹੋਇਆ ਵੀ ਪਰ ਉਹ ਲੜਕੀ ਇਸ ਵਕਤ ਹੈਗੀ ਆ ਜਾਂ ਨਹੀਂ ਹੈਗੀ। ਉਸ ਤੋਂ ਬਾਅਦ ਸਾਡੇ ਮਾਣਯੋਗ ਇੱਥੋਂ ਦੇ ਐਸਐਸਪੀ ਮੈਡਮ ਪ੍ਰਿਯੰਕਾ ਜੈਨ ਨੂੰ ਵੀ ਇਹਨਾਂ ਨੇ ਇੱਕ ਦਰਖਾਸਤ ਦਿੱਤੀ, ਉਸ ਤੇ ਵੀ ਕੋਈ ਕਾਰਵਾਈ ਨਹੀਂ ਹੋਈ। ਪਰਿਵਾਰ ਹੁਣ ਕਹਿ ਰਿਹਾ ਕਿ ਜਿਹੜੀ ਉਹ ਲੜਕੀ ਹੈਗੀ ਆ ਜਾਂ ਨਹੀਂ ਹੈਗੀ। ਪਰ ਪਰਿਵਾਰ ਦਾ ਖਬਰ ਕਰਾਉਣ ਦਾ ਮਤਲਬ ਇਹੀ ਸੀ, ਮੀਡੀਆ ਨੂੰ ਸੱਦਣ ਦਾ ਮਤਲਬ ਇਹੀ ਸੀ ਕਿ ਕੱਲ੍ਹ ਨੂੰ ਕੁੜੀ ਕੁਝ ਹੋ ਜੇ ਕਿ ਪਰਿਵਾਰ ਦੇ ਨਾਮ ਲਾ ਦਿੱਤਾ ਜਾਵੇ ਕਿ ਲੜਕੀ ਤਾਂ ਇਹਨਾਂ ਕੋਲੇ ਆ। ਕੱਲ੍ਹ ਨੂੰ ਤੁਹਾਡਾ ਮਤਲਬ ਵੀ ਇਹੀ ਸੀ ਨਾ ਵੀ ਕੱਲ੍ਹ ਨੂੰ ਉਹ ਪਰਿਵਾਰ ਤੁਹਾਡੇ ਤੇ ਦੋਸ਼ ਲਾ ਦੇ ਵੀ ਲੜਕੀ ਤਾਂ ਤੁਹਾਡੇ ਕੋਲੇ ਆ।
ਦੋਸ਼ ਲਾਈ ਜਾਂਦੇ ਆ ਜੀ ਦੋਸ਼। ਉਹ ਕਹਿੰਦੇ ਆ ਵੀ ਤੁਸੀਂ ਧੱਕਾ ਕੀਤਾ ਹੈ ਸਾਡੀ ਕੁੜੀ ਨਾਲ, ਦਬਾਅ ਪਾਇਆ ਏ। ਹੁਣ ਸਾਡਾ ਤਾਂ ਮੇਨ ਮਕਸਦ ਹੀ ਹੈ ਵੀ ਜੇ ਦਬਾਅ ਪਾਇਆ ਹੋਵੇ ਤੇ ਇੰਨੇ ਪ੍ਰੂਫ ਨਹੀਂ ਨਾ ਕਿਸੇ ਦੇ ਰਹਿੰਦੇ ਕੋਲੇ। ਹੁਣ ਸਾਡੇ ਕੋਲੇ ਵੀਡੀਓ ਵੀ ਪਈਆਂ ਏ, ਉੱਪਰ ਉੱਥੋਂ ਦੀਆਂ ਵੀਡੀਓ ਪਈਆਂ ਜਦੋਂ ਉਹਨਾਂ ਨੇ ਸ਼ਗਨ ਵਗੈਰਾ ਕੀਤਾ ਏ। ਇੱਥੇ ਵੀ ਉਹ ਕੁੜੀ ਦਾ ਮਾਂ ਪਿਓ, ਉਹਦੀ ਚਾਚੀ, ਉਹਦੀ ਜਿਹੜਾ ਤਾਇਆ ਸੀ ਉਹ ਹੀ ਇੱਥੇ ਆਏ ਆ, ਉਹਨਾਂ ਦੇ ਚਾਚਾ ਚਾਚੀ ਦੋਨੇ ਇੱਥੇ ਆਏ ਵੇ ਆ ਤੇ ਹੋਰ ਵੀ ਪਰਿਵਾਰ ਦੇ ਮੈਂਬਰ ਸੀਗੇ, ਮਤਲਬ ਨਾਲ ਚਾਰ ਜਣੇ ਉਹ ਇੱਥੇ ਵੀ ਸ਼ਗਨ ਕਰਕੇ ਗਏ ਆ ਤੇ ਉੱਥੇ ਵੀ ਉਹਨਾਂ ਨੇ ਪ੍ਰੋਗਰਾਮ ਕੀਤਾ। ਜੇ ਇਹੋ ਜਿਹੀ ਗੱਲਬਾਤ ਹੁੰਦੀ ਜਾਂ ਫਿਰ ਕੁੜੀ ਨੇ ਉਹਨਾਂ ਨੂੰ ਆਪ ਹੀ ਦੱਸ ਦੇਣਾ ਸੀਗਾ, ਠੀਕ ਹੈ ਜੀ। ਤੇ ਜਦੋਂ ਮਤਲਬ ਕਿ ਗੱਲਬਾਤ ਹੋਈ ਆ, ਆਹ ਜਿਹੜੇ ਹੈਗੇ ਆ, ਆਹ ਕੁੜੀ ਦਾ ਹੈਗਾ ਜੀ ਚਾਚਾ ਏ ਕੁੜੀ ਦਾ, ਇਹ ਚਾਚੀ ਹੈ ਕੁੜੀ ਦੀ, ਠੀਕ ਹੈ ਜੀ। ਆਹ ਜਿੱਦੇ ਪਹਿਲੇ ਦਿਨ ਕੁੜੀ ਆਈ ਆ ਉਹਦੇ ਸ਼ਗਨ ਵਿਹਾਰ ਪਰਿਵਾਰ ਵੱਲੋਂ ਕੀਤੇ ਗਏ ਆ, ਠੀਕ ਹੈ ਜੀ। ਆਹ ਕੁੜੀ ਦਾ ਛੋਟਾ ਭਰਾ ਏ, ਇਹ ਪਰਿਵਾਰ ਦੇ ਨਾਲ ਕੁੜੀ ਨੇ ਫੋਟੋ ਕਰਵਾਈ ਆ, ਠੀਕ ਹੈ ਜੀ। ਤੇ ਇਹ ਜਾਣੀ ਕਿ ਜਿਵੇਂ ਉਹ ਕਹਿ ਰਹੇ ਆ, ਫਿਰ ਇੰਨੀਆਂ ਫੋਟੋ ਵਗੈਰਾ ਜਾਂ ਵੀਡੀਓ ਵਗੈਰਾ ਨਹੀਂ ਨਾ ਬਣਦੀਆਂ ਵੀ ਉਹ ਇਹ ਅਸੀਂ ਤਾਂ ਸਾਡਾ ਮੇਨ ਮਸਲਾ ਇਹ ਵੀ ਪ੍ਰਸ਼ਾਸਨ ਹੱਲ ਕਰੇ ਇਸ ਚੀਜ਼ ਦਾ, ਕੋਈ ਗੱਲਬਾਤ ਕਰੇ ਪ੍ਰਸ਼ਾਸਨ, ਕਿਸੇ ਵੀ ਤਰ੍ਹਾਂ ਦੀ ਜਾਣੀ ਕੋਈ ਗੱਲ ਨਹੀਂ ਕਰਦਾ ਪਿਆ। ਆਹ ਕੁੜੀ ਦੇ ਮਾਤਾ ਪਿਤਾ ਜੀ, ਇਹ ਕੁੜੀ ਦੇ ਪਿਤਾ ਏ, ਇਹ ਕੁੜੀ ਦੀ ਮਾਤਾ ਏ, ਠੀਕ ਹੈ ਜੀ। ਇਹ ਦੋਨੇ ਸਾਨੂੰ ਮਤਲਬ ਕਿ ਇਸੇ ਤਰ੍ਹਾਂ ਹੀ ਕਹਿ ਕੇ ਗਏ ਆ ਵੀ ਅਸੀਂ ਜਿਹੜੀ ਆ ਉਹ ਗੱਲਬਾਤ ਕਰਾਂਗੇ। ਆ ਜਦੋਂ ਆਨੰਦ ਕਾਰਜ ਹੋਏ ਆ ਜੀ ਉੱਥੇ, ਠੀਕ ਹੈ, ਗੁਰਦੁਆਰਾ ਸਾਹਿਬ ਦੇ ਵਿੱਚ ਵਕੀਲ ਸਾਹਿਬ ਦੇ ਨਾਲ ਗਏ ਆ ਵਕੀਲ ਸਾਹਿਬ, ਇਹ ਆਨੰਦ ਕਾਰਜ ਹੋਏ ਆ ਜੀ, ਇਹ ਆਨੰਦ ਕਾਰਜ ਦੀਆਂ ਫੋਟੋਆਂ ਏ। ਹੁਣ ਇੱਥੋਂ ਤੁਸੀਂ ਦੱਸੋ ਵੀ ਜਿਵੇਂ ਉਹ ਕਹਿੰਦੇ ਆ ਵੀ ਧੱਕਾ ਕਰਦੇ ਪਏ ਆ, ਆਹ ਕੁੜੀ ਦੱਸੋ ਵੀ ਇੱਥੇ ਲੱਗਦੀ ਪਈ ਹੈ ਕਿਸੇ ਪਾਸੋਂ ਵੀ ਕੁੜੀ ਦੇ ਨਾਲ ਧੱਕਾ ਹੋਇਆ ਏ, ਠੀਕ ਹੈ। ਇਹ ਸਾਰਾ ਕੁਝ ਹੋਇਆ, ਕੁੜੀ ਦਾ ਮੇਕਅਪ ਵਗੈਰਾ ਹੋਇਆ ਸੀ ਸਲੂਨ ਦੇ ਵਿੱਚ, ਕੁੜੀ ਆਪ ਲੈ ਕੇ ਗਈ ਆ, ਕਹਿੰਦੀ ਵੀ ਮਤਲਬ ਕਿ ਵੀ ਤਿਆਰ ਵਗੈਰਾ ਹੋਣਾ ਫਿਰ ਘਰੇ ਜਾਣਾ ਕਹਿੰਦੀ ਮੈਂ, ਠੀਕ ਹੈ। ਇਹ ਸਾਰੀਆਂ ਗੱਲਾਂ ਬਾਤਾਂ ਵੀ ਜਿਵੇਂ ਉਹ ਕਹਿ ਰਹੇ ਆ। ਹੁਣ ਸਾਡਾ ਤਾਂ ਇਹ ਮੇਨ ਮਕਸਦ ਹੀ ਇਹ ਆ, ਮੇਰਾ ਨਾਮ ਹੈਗਾ ਜੀ ਸੁਖਵਿੰਦਰ ਸਿੰਘ, ਮੈਂ ਬਾਬਾ ਦੀਪ ਸਿੰਘ ਸੋਸ਼ਲ ਵੈਲਫੇਅਰ ਕਲੱਬ ਦਾ ਪ੍ਰਧਾਨ ਆ ਪਿੰਡ ਰਮਾਣਾ ਅਲਬੇਲ ਸਿੰਘ, ਮੇਰੇ ਮਾਤਾ ਜੀ ਮੌਜੂਦਾ ਮੈਂਬਰ ਆ। ਤੇ ਸਾਡਾ ਮੇਨ ਮਕਸਦ ਹੀ ਇਹ ਹੈ ਜੀ ਵੀ ਪ੍ਰਸ਼ਾਸਨ ਇਹਦੇ ਤੇ ਗਹਿਰਾਈ ਦੇ ਨਾਲ ਕਾਰਵਾਈ ਕਰੇ ਤੇ ਕੁੜੀ ਨੂੰ ਜਿਹੜਾ ਹੈ ਅਸੀਂ ਘਰੇ ਲਿਆਉਣ ਦੇ ਵਿੱਚ ਖੁਸ਼ ਹਾਂ। ਸਾਨੂੰ ਕੁੜੀ ਦੇ ਨਾਲ ਮਿਲਾਇਆ ਜਾਵੇ ਵੀ ਸਾਨੂੰ ਪਤਾ ਲੱਗੇ ਵੀ ਕੁੜੀ ਹੈਗੀ ਵੀ ਆ ਤੇ ਜਾਂ ਉਹਨਾਂ ਨੇ ਕੋਈ ਕੁੜੀ ਨੂੰ ਨੁਕਸਾਨ ਪਹੁੰਚਾਤਾ, ਕਿਉਂਕਿ ਜਿਹੜੇ ਹਿਸਾਬ ਨਾਲ ਉਹਨਾਂ ਦੀ ਬੋਲਬਾਣੀ ਹੈਗੀ ਆ ਉਹਦੇ ਪਿਤਾ ਦੀ, ਉਸ ਹਿਸਾਬ ਨਾਲ ਸਾਨੂੰ ਲੱਗਦਾ ਵੀ ਉਹਨਾਂ ਨੇ ਕੁੜੀ ਨੂੰ ਨੁਕਸਾਨ ਪਹੁੰਚਾਤਾ ਹੈ ਜੀ। ਤੇ ਬਾਕੀ ਸਾਡੀ ਕਾਰਵਾਈ ਦੀ ਬਸ ਮੰਗ ਆ। ਮੇਨ ਸਾਡਾ ਜਿਹੜਾ ਸੀਗਾ ਨਿਊਜ਼ ਚਲਾਉਣ ਦਾ ਸਾਡਾ ਕਾਰਨ ਹੀ ਇਹ ਆ ਵੀ ਨਾ ਤਾਂ ਸਾਡੀ ਕੋਈ ਪ੍ਰਸ਼ਾਸਨ ਗੱਲ ਸੁਣਦਾ ਪਿਆ ਏ, ਨਾ ਗੁਰਦਾਸਪੁਰ ਤੋਂ ਹੀ ਕੋਈ ਗੱਲ ਸੁਣਦਾ ਏ, ਨਾ ਇੱਥੋਂ ਫਰੀਦਕੋਟ ਤੋਂ, ਨਾ ਜੈਤੋ ਤੋਂ, ਕਿਸੇ ਨੇ ਇਹਨਾਂ ਦੀ ਗੱਲ ਨਹੀਂ ਸੁਣੀ ਪਰਿਵਾਰ ਦੀ। ਹੁਣ ਸਾਡੀ ਬੇਨਤੀ ਆ ਵੀ ਜਿੱਥੋਂ ਤੱਕ ਵੀ ਇਹ ਖਬਰ ਜਾਂਦੀ ਆ ਵੀ ਸਾਡੇ ਵੱਧ ਤੋਂ ਵੱਧ ਇਸ ਤੇ ਕਾਰਵਾਈ ਕੀਤੀ ਜਾਵੇ ਤੇ ਉਹ ਕੁੜੀ ਨੂੰ ਜਿਹੜਾ ਏ ਉਹ ਮੁੰਡੇ ਦੇ ਪਰਿਵਾਰ ਦੇ ਨਾਲ ਜਿਹੜਾ ਏ ਉਹ ਮਿਲਾਇਆ ਜਾਵੇ ਜੀ।